ਕਾਨੂੰਨ ਮੁਤਾਬਕ ਇਹ ਪਰਚਾ ਸਹੀ ਨਹੀਂ ਹੈ ਔਰ ਜਿਹੜੇ ਇਹਦੇ 'ਚ ਇਹਨਾਂ ਨੇ ਐਲੀਗੇਸ਼ਨ ਲਾਏ ਆ, ਉਹ ਵੀ ਗਲਤ ਲਾਏ ਆ। ਸੋ ਇਹ ਜਿਹੜਾ ਪਰਚਾ ਦਰਜ ਹੋਇਆ ਸੀਗਾ, ਪਰਚੇ ਦਰਜ ਹੋਣ ਤੋਂ ਬਾਅਦ ਮੈਂ ਆਪਣੇ ਲੀਗਲ ਰਾਈਟ ਲੈ ਕੇ ਅਫਸਰਾਂ ਤੱਕ ਜਿਹੜਾ ਵੇਟ ਕਰਦਾ ਰਿਹਾ ਵੀ ਮੈਨੂੰ ਡਿਸੀਜਨ ਦੇਣਗੇ, ਮੈਂ ਆਪਣੇ ਫੈਕਟ ਸਾਰੇ ਦੱਸ ਚੁੱਕਾ। ਵੀ ਜੇ ਕੋਈ ਨੁਕਸਾਨ ਹੋ ਜਾਂਦਾ ਤਾਂ ਸਿੱਧੇ ਤੌਰ ਤੇ ਇਹ ਉਹ ਅਫਸਰ ਨੇ ਜਿਨ੍ਹਾਂ ਨੇ ਮੁਕੱਦਮਾ ਦਰਜ ਕਰਕੇ ਕਾਨੂੰਨ ਮੁਤਾਬਕ ਤਫਤੀਸ਼ ਜਿਹੜੀ ਨਹੀਂ ਕੀਤੀ ਤੇ ਸੱਚ ਸਾਹਮਣੇ ਨਹੀਂ ਲਿਆਂਦਾ। ਪਰਮਿੰਦਰ ਕੌਰ ਨਾਂ ਦੀ ਲੇਡੀ ਨੇ ਦਰਖਾਸਤ ਦਿੱਤੀ ਸੀਗੀ। ਦਰਖਾਸਤ ਦੇ ਕੇ ਉਹ ਜਦੋਂ ਉਹਨੇ ਹਾਲਾਤ ਇਹੋ ਜਿਹੇ ਦੱਸੇ ਵੀ ਉਹਦੇ ਨਾਲ ਕੋਈ ਮਾਰਕੁੱਟ ਕਰਦੇ ਪਏ ਉਹਦੇ ਇਨ-ਲਾਜ਼, ਤੇ ਉਹ ਜਦੋਂ ਇਨ-ਲਾਜ਼ ਮਾਰਕੁੱਟ ਕਰਦੇ ਪਏ ਵੀ ਜੇ ਪੁਲਿਸ ਨਾ ਪਹੁੰਚੀ ਤਾਂ ਉਹਦਾ ਜਾਨੀ ਨੁਕਸਾਨ ਕਰ ਦੇਣਗੇ। ਇਹ ਮਾਨਵਜੀਤ ਢਿੱਲੋਂ ਨੇ ਆ ਕੇ ਉਹਨਾਂ ਮੁਲਾਜ਼ਮਾਂ ਦੇ ਨਾਲ ਜਿਹੜੀ ਸੀ ਬਦਸਲੂਕੀ ਕੀਤੀ ਸੀ। ਇਹ ਅੱਜ ਵੀ ਉਹੀ ਬੰਦਾ ਜਿਹੜਾ ਆ, ਜਿਹੜੇ ਬੰਦੇ ਨੇ ਚੌਦਾਂ ਤਰੀਕ ਨੂੰ ਇਹ ਗਾਲਾਂ ਕੱਢੀਆਂ ਸੀ ਮੁਲਾਜ਼ਮਾਂ ਨੂੰ ਉਸ ਇੰਸੀਡੈਂਟ ਦੌਰਾਨ, ਤੇ ਅੱਜ ਵੀ ਉਹੀ ਕਰਦਾ ਪਿਆ। ਜਿਹੜੀ ਲੜਕੀ ਦਾ ਜਿਹੜਾ ਸਹੁਰਾ ਪਰਿਵਾਰ ਆ, ਉਹ ਸਾਰੇ ਅੰਮ੍ਰਿਤਧਾਰੀ ਨੇ, ਉਹਨਾਂ ਦੇ ਸਿੱਖੀ ਸਰੂਪ ਬਾਰੇ ਮਾੜੇ ਅਲਫਾਜ਼ ਵਰਤੇ ਮੇਰੇ ਸਾਹਮਣੇ। ਉਹਦੀ ਆਵਾਜ਼ ਮੈਂ ਸੁਣੀ ਅੰਦਰ ਬੈਠੇ ਨੇ, ਮੈਂ ਇੱਕ ਮਿੰਟ ਲਈ ਉੱਥੇ ਗਿਆ, ਮੈਂ ਉਹਨੂੰ ਸਿਰਫ ਜਾ ਕੇ ਇਹ ਗੱਲ ਕਹੀ ਵੀ ਤੂੰ ਕਿਸੇ ਦੇ ਖਿਲਾਫ ਜੇ ਹੁਣ ਕੁਝ ਬੋਲਿਆ ਤੇ ਤੇਰੇ ਖਿਲਾਫ ਤੇਰੇ ਹੁਣ ਲੀਗਲ ਪ੍ਰੋਸੀਡਿੰਗ ਵੀ ਹੋ ਜਾਣੀ ਆ, ਤਾਂ ਤੇਰੇ ਖਿਲਾਫ ਅਸੀਂ ਕੁਛ ਨਾ ਕੁਛ ਪ੍ਰੋਸੀਡਿੰਗ ਕਰਾਂਗੇ ਜ਼ਰੂਰ। ਜੇ ਤੂੰ ਰਹਿਣਾ ਇੱਥੇ ਤਾਂ ਮੂੰਹ ਬੰਦ ਕਰ ਲੈ ਤੇ ਤੂੰ ਬੋਲਣਾ ਨਹੀਂ ਕਿਸੇ ਨੂੰ।
SHO ਨਵਦੀਪ ਹੋਰਾਂ ਨੇ ਜਿਹੜਾ ਹੈਗਾ ਹੈ ਉਹ ਇਹਨਾਂ ਦੇ ਨਾਲ ਕੁੱਟਮਾਰ ਕੀਤੀ, ਜਿਸ ਤੋਂ ਇਹ ਜ਼ਲੀਲ ਹੋ ਕੇ ਉਸ ਤੋਂ ਬਾਅਦ ਇਹਨਾਂ ਨੇ ਸੁਸਾਈਡ ਕੀਤਾ।
ਜੇ ਕਿਸੇ ਬੰਦੇ ਨੂੰ ਮਾਰਨਾ, ਕੋਰਟ ਨੇ ਬਾਅਦ ਚ ਮਾਰਨਾ, ਸੋਸ਼ਲ ਮੀਡੀਆ ਨੇ ਪਹਿਲਾਂ ਮਾਰ ਦੇਣਾ।
ਕਹਿ ਰਹੇ ਹੋ ਕਿ ਬਈ ਮੈਂ ਗੁਨਾਹ ਨਹੀਂ ਕੀਤਾ ਹੈਗਾ, ਤੁਸੀਂ ਉਸ ਸਮੇਂ ਕਿਉਂ ਨਹੀਂ ਆਏ ਜਿਸ ਸਮੇਂ ਇਹ ਮਸਲਾ ਜਿਹੜਾ ਭਖ ਰਿਹਾ ਸੀਗਾ?
ਲਗਾਤਾਰ ਇਹਨਾਂ ਕੋਲ ਹਾਜ਼ਰ ਸੀ, ਈਵਨ ਜਿਹੜੇ ਡਿਸਮਿਸਲ ਹੋਣ ਤੋਂ ਪਹਿਲਾਂ ਵੀ ਹਾਜ਼ਰ ਸੀ।
ਢਿੱਲੋਂ ਬ੍ਰਦਰ ਮਰਡਰ ਕੇਸ ਨੂੰ ਲੈ ਕੇ ਕਈ ਚਰਚਾਵਾਂ ਪਹਿਲਾਂ ਸੁਰਖੀਆਂ ਦੇ ਵਿੱਚ ਬਣੀਆਂ ਰਹੀਆਂ ਨੇ। ਕਈ ਵਾਰ SHO ਨਵਦੀਪ ਹੋਰਾਂ ਨੂੰ ਪੱਤਰਕਾਰਾਂ ਨੇ ਫੋਨ ਲਗਾਇਆ ਕਿ ਬਈ ਤੁਹਾਡਾ ਜਿਹੜਾ ਹੈਗਾ ਉਹ ਬਿਆਨ ਦੇਣਾ ਬਹੁਤ ਜ਼ਰੂਰੀ ਹੈ, ਪਰ ਉਸ ਸਮੇਂ ਹਾਲਾਤ ਕੁਝ ਹੋਰ ਸੀਗੇ, ਉਸ ਸਮੇਂ ਕਈ ਚੀਜ਼ਾਂ ਚੱਲ ਰਹੀਆਂ ਸੀਗੀਆਂ ਜਿਸ ਕਾਰਨ ਉਹਨਾਂ ਵੱਲੋਂ ਬਿਆਨ ਨਹੀਂ ਦਿੱਤਾ ਗਿਆ, ਕਈ ਚੀਜ਼ਾਂ ਨਹੀਂ ਦੱਸੀਆਂ ਗਈਆਂ। ਪਰ ਇਸ ਵਕਤ SHO, ਸਾਬਕਾ SHO ਨਵਦੀਪ ਸਿੰਘ ਹੋਰੀ ਸਾਡੇ ਨਾਲ ਨੇ। ਇਹਨਾਂ ਵੱਲੋਂ ਕਈ ਇਲਜ਼ਾਮ ਇਸ ਵਕਤ ਲਗਾਏ ਜਾ ਰਹੇ ਨੇ, ਕਈ ਚੀਜ਼ਾਂ ਨੇ ਇਹਨਾਂ ਵੱਲੋਂ ਫੈਕਟ ਥਰੂ ਦੱਸੀਆਂ ਜਾ ਰਹੀਆਂ ਨੇ, ਉਸ ਬਾਰੇ ਗੱਲਬਾਤ ਵੀ ਕਰਾਂਗੇ ਅਤੇ ਪ੍ਰੋਪਰ ਜੋ ਮਾਮਲਾ ਢਿੱਲੋਂ ਬ੍ਰਦਰ ਮਰਡਰ ਕੇਸ ਰਿਹਾ ਉਸ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਉਂ SHO ਨਵਦੀਪ ਹੋਰਾਂ ਦੇ ਉੱਪਰ ਇਲਜ਼ਾਮ ਲੱਗੇ, ਕੀ ਉਸ ਦਿਨ ਵਾਕਿਆ ਹੋਇਆ ਸੀ, ਉਸ ਬਾਰੇ ਵੀ ਗੱਲਬਾਤ ਅਸੀਂ ਜ਼ਰੂਰ ਕਰਾਂਗੇ। ਪਹਿਲਾਂ ਤਾਂ ਸ਼ੁਕਰੀਆ ਸਮਾਂ ਦੇਣ ਦੇ ਲਈ।
ਧੰਨਵਾਦ ਜੀ, ਧੰਨਵਾਦ।
ਅੱਛਾ, ਸਿੱਧੇ ਕੋਸ਼ ਸਵਾ ਉੱਤੇ ਹੀ ਆਉਣਾ ਵਾ, ਤੁਸੀਂ ਇੰਨੇ ਚਿਰ ਤੋਂ ਬਾਅਦ ਕਿਉਂ ਤੁਸੀਂ ਹੁਣ ਮੀਡੀਆ ਦੇ ਸਾਹਮਣੇ ਆ ਰਹੇ ਹੋ?
ਦੇਖੋ ਜੀ, ਪੰਦਰਾਂ ਦਸੰਬਰ ਨੂੰ ਮੇਰੀ ਬੇਲ ਹੋਈ ਸੀ। ਉਸ ਤੋਂ ਪਹਿਲਾਂ ਪਰਚਾ ਜਿਹੜਾ ਦਰਜ ਹੋਇਆ ਸੀਗਾ ਉਹ ਹੋਇਆ ਸੀ ਤਿੰਨ ਸਤੰਬਰ ਨੂੰ। ਤਿੰਨ ਸਤੰਬਰ ਤੋਂ ਮੈਂ ਕੋਰਟ ਦੇ ਥਰੂ, ਕਿਉਂਕਿ ਮੇਰੇ ਨਾਲ ਜਿਹੜਾ ਜਸਟਿਸ ਨਹੀਂ ਹੋਇਆ ਸੀਗਾ, ਮੈਂ ਕੋਰਟ ਦੇ ਥਰੂ ਬੇਲ ਲੈਣ ਦੀ ਕੋਸ਼ਿਸ਼ ਕਰਦਾ ਪਿਆ ਸੀ। ਜਦੋਂ ਮੈਨੂੰ ਕੋਰਟ ਨੇ ਲਿਬਰਟੀ ਦਿੱਤੀ ਤੇ ਮੈਂ ਇਨਵੈਸਟੀਗੇਸ਼ਨ ਆ ਕੇ ਜੁਆਇਨ ਕੀਤੀ। ਮੈਂ ਸਾਰੇ ਫੈਕਟਸ ਜਿਹੜੇ ਸੀਗੇ ਉਹ ਪੁਲਿਸ ਆਫਿਸਰਾਂ ਨੂੰ ਦੱਸਦਾ ਰਿਹਾ ਟਾਈਮ ਟੂ ਟਾਈਮ। ਸਾਰੇ ਸੀਨੀਅਰ ਆਫਿਸਰ ਨੂੰ ਮੈਂ ਵਿਦ ਫੈਕਟਸ ਜਿਹੜੇ ਸਾਰੇ ਦੱਸ ਦਿੱਤੇ ਆ। ਔਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਮੈਨੂੰ ਉਮੀਦ ਸੀਗੀ ਵੀ ਇਹ ਜਿਹੜੀ ਚੀਜ਼ ਹੈ ਇਹਨੂੰ ਫਾਈਨਲ ਰੂਪ ਜਿਹੜਾ ਦਿੱਤਾ ਜਾਊਗਾ। ਕਾਨੂੰਨ ਮੁਤਾਬਕ ਇਹ ਪਰਚਾ ਸਹੀ ਨਹੀਂ ਹੈ ਔਰ ਜਿਹੜੇ ਇਹਦੇ 'ਚ ਇਹਨਾਂ ਨੇ ਐਲੀਗੇਸ਼ਨ ਲਾਏ ਆ ਉਹ ਵੀ ਗਲਤ ਲਾਏ ਆ ਕਿ ਝੂਠੇ ਲਾਏ ਆ। ਔਰ ਇਸ ਸਾਰੀ ਸਟੋਰੀ ਦਾ ਜਿਹੜਾ ਕਰਤਾ ਧਰਤਾ ਆ ਉਹ ਮੈਂ ਉਹਨਾਂ ਨੂੰ ਤਾਂ ਨਹੀਂ ਕਹੂੰਗਾ ਮਾਨਵ ਉੱਪਲ ਨੂੰ, ਕਿਉਂਕਿ ਕਿਸੇ ਬੰਦੇ ਦੀ ਦਰਖਾਸਤ ਦੇਣ ਜਾਂ ਇਨਫੋਰਮੇਸ਼ਨ ਦਾ ਰਾਈਟ ਆ, ਉਸ ਨੂੰ ਤਸਦੀਕ ਕਰਨਾ ਜਿਹੜਾ ਆ ਉਹ ਐਸਐਚਓ ਦਾ ਫਰਜ਼ ਆ। ਮੈਂ ਵੀ ਉੱਨੀ ਵਾਰੀ ਐਸਐਚਓ ਰਿਹਾ, ਮੈਂ ਕਦੀ ਇਹੋ ਜਿਹਾ ਐਲੀਗੇਸ਼ਨ ਕਿਸੇ ਦਾ ਸੁਣ ਕੇ ਕੋਈ ਡਿਸੀਜਨ ਨਹੀਂ ਦਿੱਤਾ। ਪਰ ਇਸ ਬੰਦੇ ਨੇ ਇਹ ਜਾਣਦੇ ਬੁੱਝਦੇ ਵੀ ਇਹ ਤਿੰਨ ਸਰਵਿੰਗ ਪੁਲਿਸ ਕਰਮਚਾਰੀ ਆ ਜਿਨ੍ਹਾਂ ਦੇ ਉੱਤੇ ਪਰਚਾ ਦਰਜ ਅਸੀਂ ਕਰਦੇ ਪਏ ਆ। ਸੋ ਇਹ ਜਿਹੜਾ ਪਰਚਾ ਦਰਜ ਹੋਇਆ ਸੀਗਾ, ਪਰਚੇ ਦਰਜ ਹੋਣ ਤੋਂ ਬਾਅਦ ਮੈਂ ਆਪਣੇ ਲੀਗਲ ਰਾਈਟ ਲੈ ਕੇ ਅਫਸਰਾਂ ਤੱਕ ਜਿਹੜਾ ਵੇਟ ਕਰਦਾ ਰਿਹਾ ਵੀ ਮੈਨੂੰ ਡਿਸੀਜਨ ਦੇਣਗੇ। ਮੈਂ ਆਪਣੇ ਫੈਕਟ ਸਾਰੇ ਦੱਸ ਚੁੱਕਾ ਇਹਨਾਂ ਨੂੰ। ਤੇ ਹੁਣ ਮੈਨੂੰ ਇਹ ਲੱਗਿਆ ਜਿੱਦਾਂ ਮੇਰੇ ਫਾਦਰ ਸਾਹਿਬ ਲਗਾਤਾਰ ਹੀ ਇਸ ਪਰੇਸ਼ਾਨੀ ਦੇ ਵਿੱਚ ਸੀਗੇ, ਜਿਹਦੇ ਸੰਬੰਧ ਚ ਅੱਜ ਤੋਂ ਛੇ ਦਿਨ ਪਹਿਲਾਂ ਮੈਂ ਜਿਹੜੀਆਂ ਆ ਦਰਖਾਸਤਾਂ ਦਿੱਤੀਆਂ ਸੀ ਸਾਰੀਆਂ ਅਥਾਰਟੀਆਂ ਨੂੰ ਵੀ ਇਹਦੇ ਨਾਲ ਕਿਸੇ ਨਾ ਕਿਸੇ ਦਾ ਜਾਨੀ ਨੁਕਸਾਨ ਹੋ ਸਕਦਾ। ਜਿਵੇਂ ਲੇਡੀ ਕਾਂਸਟੇਬਲ ਜਗਜੀਤ ਕੌਰ ਆ, ਜਿਹਦੀ ਦਰਖਾਸਤ 'ਤੇ ਅਸੀਂ ਕਾਰਵਾਈ ਕੀਤੀ ਸੀ ਮਾਨਵ ਢਿੱਲੋਂ ਦੇ ਖਿਲਾਫ, ਉਹਦੀ ਮਦਰ ਵੀ ਐਕਸਪਾਇਰ ਹੋ ਗਈ ਸੀ, ਉਸ ਸਮੇਂ ਮੈਂ ਇੱਥੇ ਹੈ ਨਹੀਂ ਸੀ। ਹੁਣ ਵੀ ਮੈਂ ਇਹਨਾਂ ਨੂੰ ਕਹਿ ਕੇ ਆਇਆ ਸੀ ਛੇ ਦਿਨ ਪਹਿਲਾਂ ਵੀ ਜੇ ਕੋਈ ਨੁਕਸਾਨ ਹੋ ਜਾਂਦਾ ਤਾਂ ਸਿੱਧੇ ਤੌਰ ਤੇ ਇਹ ਉਹ ਅਫਸਰ ਨੇ ਜਿਨ੍ਹਾਂ ਨੇ ਮੁਕੱਦਮਾ ਦਰਜ ਕਰਕੇ ਕਾਨੂੰਨ ਮੁਤਾਬਕ ਤਫਤੀਸ਼ ਜਿਹੜੀ ਨਹੀਂ ਕੀਤੀ ਤੇ ਸੱਚ ਸਾਹਮਣੇ ਨਹੀਂ ਲਿਆਂਦਾ। ਅੱਜ ਮੈਨੂੰ ਲੱਗਿਆ ਵੀ ਜੇ ਮੈਂ ਹੁਣ ਵੀ ਇਹ ਚੁੱਪ ਰਿਹਾ ਨਾ ਤਾਂ ਇਸ ਤੋਂ ਬਾਅਦ ਜਿਹੜਾ ਆ ਮੈਨੂੰ ਨਹੀਂ ਲੱਗਦਾ ਵੀ ਆਪਾਂ ਮੈਂ ਕਦੀ ਕਿਸੇ ਨੂੰ ਦੱਸ ਵੀ ਪਾਊਂਗਾ, ਕਿਉਂਕਿ ਇਕੱਲੇ ਇਕੱਲੇ ਨੂੰ ਦੱਸਣਾ, ਫੈਕਟਸ ਜਿਹੜਾ ਦੱਸਣਾ ਬਹੁਤ ਔਖਾ। ਮੈਂ ਦੇਖਦਾ ਵੀ ਜਿਹੜੀ Facebook ਦੇ ਥੱਲੇ ਜਦੋਂ ਕੋਈ ਪੋਸਟ ਪੈ ਜਾਂਦੀ ਹੈ ਤਾਂ ਪੁਲਿਸ ਨੂੰ ਕਿੱਦਾਂ ਗਾਲਾਂ ਕੱਢੀਆਂ ਜਾਂਦੀਆਂ। ਕੀ ਕਦੇ ਤੁਸੀਂ ਮਹਿਸੂਸ ਕੀਤਾ ਵੀ ਜੇ ਉਹ ਪੁਲਿਸ ਅਫਸਰ ਨੇ ਆਪਣੀ ਸਹੀ ਡਿਊਟੀ ਕੀਤੀ ਹੈ, ਉਹਨਾਂ ਦੀ ਮਾਨਸਿਕ ਦਸ਼ਾ ਜੋ ਮਰਜ਼ੀ ਹੋਵੇ, ਜਿਹੜੇ ਬੰਦਿਆਂ ਨੇ ਇਹ ਕ੍ਰਾਈਮ ਕੀਤਾ, ਮੇਰਾ ਉਹਦੇ ਨਾਲ ਕੀ ਕੰਸਰਨ ਹੈ? ਕਿ ਇਸ ਬੰਦੇ ਨੇ ਤੁਹਾਡੇ ਜੋ ਜਿਹੜੇ ਬੰਦੇ ਥੱਲੇ ਪੋਸਟਾਂ ਦੇ ਉੱਤੇ ਕਮੈਂਟ ਪਾਉਂਦੇ ਨੇ, ਕਿਹੜਾ ਇੱਕ ਨੰਬਰ ਥਾਣੇ ਥਾਣੇ ਜਲੰਧਰ ਜਾ ਕੇ ਜਿਹਨੇ ਵੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ? ਇਹ ਸੋਚ ਸਮਝ ਕੇ ਪਾਇਆ ਕਰੋ, ਉੱਥੇ ਜਾ ਕੇ ਤਸਦੀਕ ਕਰਕੇ ਪਾਇਆ ਕਰੋ। ਸਾਰਿਆਂ ਦੇ ਨੰਬਰ ਹੈਗੇ ਐਸਐਚਓ ਦੇ, ਪੁੱਛੋ ਉਹਨਾਂ ਨੂੰ ਵੀ ਉਦਣ ਹੋਇਆ ਕੀ ਸੀ। ਹੁਣ ਤੁਹਾਨੂੰ ਮੈਂ ਦੱਸਦਾ ਸਟੋਰੀ ਉਹ ਹੋਈ ਕੀ ਸੀ। ਹੁਣ ਜਦੋਂ ਇਹ ਦਰਖਾਸਤ ਕੋਈ ਇਹਦੀ ਪਰਮਿੰਦਰ ਕੌਰ ਨਾਂ ਦੀ ਲੇਡੀ ਨੇ ਦਰਖਾਸਤ ਦਿੱਤੀ ਸੀਗੀ, ਦਰਖਾਸਤ ਦੇ ਕੇ ਉਹ ਜਦੋਂ ਉਹਨੇ ਹਾਲਾਤ ਇਹੋ ਜਿਹੇ ਦੱਸੇ ਵੀ ਉਹਦੇ ਨਾਲ ਕੋਈ ਮਾਰਕੁੱਟ ਕਰਦੇ ਪਏ ਉਹਦੇ ਇਨ-ਲਾਜ਼, ਤੇ ਉਹ ਜਦੋਂ ਇਨ-ਲਾਜ਼ ਮਾਰਕੁੱਟ ਕਰਦੇ ਪਏ ਵੀ ਜੇ ਪੁਲਿਸ ਨਾ ਪਹੁੰਚੀ ਤਾਂ ਉਹਦਾ ਜਾਨੀ ਨੁਕਸਾਨ ਕਰ ਦੇਣਗੇ। ਇਮੀਡੀਏਟਲੀ ਉਹਨੂੰ ਪੁਲਿਸ ਜਿਹੜੀ ਆ ਨੇ ਉੱਥੇ ਜਾ ਕੇ ਹੈਲਪ ਦਿੱਤੀ ਆ, ਹੈਲਪ ਦੇ ਕੇ ਉਹਦੇ ਘਰ ਦੇ ਇਕੱਠੇ ਕੀਤੇ ਆ।
ਇਕੱਠੇ ਕਰਕੇ ਜਿਹੜਾ ਉਹਨਾਂ ਨੂੰ ਕਾਉਂਸਲਿੰਗ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਉਹਨਾਂ ਦੀ ਡਿਊਟੀ ਬਣਦੀ ਸੀ ਉਹ ਕੀਤੀ। ਜਦੋਂ ਹੱਲ ਨਹੀਂ ਨਿਕਲਿਆ ਤੇ ਫਿਰ ਸੋਲਾਂ ਤਰੀਕ ਦਾ ਟਾਈਮ ਦੇ ਦਿੱਤਾ ਅਗਸਤ ਦਾ, ਕਿਉਂਕਿ ਪੰਦਰਾਂ ਅਗਸਤ ਨੂੰ ਫੰਕਸ਼ਨ ਸੀਗਾ, ਸਾਰਿਆਂ ਦੀ ਡਿਊਟੀਆਂ ਲੱਗੀਆਂ ਹੋਈਆਂ ਸੀ। ਹੁਣ ਸੋਲਾਂ ਅਗਸਤ ਨੂੰ ਉਹ ਫਿਰ ਪੁਲਿਸ ਆਫੀਸਰ ਉਹਨੂੰ ਮੈਟਰ ਨੂੰ ਡੀਲ ਕਰਦੇ ਪਏ ਸੀਗੇ, ਤਾਂ ਇਹ ਮਾਨਵਜੀਤ ਢਿੱਲੋਂ ਨੇ ਆ ਕੇ ਉਹਨਾਂ ਮੁਲਾਜ਼ਮਾਂ ਦੇ ਨਾਲ ਜਿਹੜੀ ਸੀ ਬਦਸਲੂਕੀ ਕੀਤੀ ਸੀ। ਜਦੋਂ ਇਹ ਸਾਰਾ ਲੜਾਈ ਦਾ ਮਾਹੌਲ ਗਰਮਾ ਗਿਆ ਉੱਥੇ, ਉਸੇ ਟਾਈਮ ਹੀ ਜਦੋਂ ਮੈਂ ਮੌਕੇ 'ਤੇ ਪਹੁੰਚਿਆ, ਪਹਿਲਾਂ ਮੈਂ ਡੀਲ ਨਹੀਂ ਕੀਤਾ ਉਹਨਾਂ ਨੂੰ। ਜਦੋਂ ਮੈਂ ਜਾ ਕੇ ਦੇਖਿਆ ਵੀ ਇਹ ਲੜਾਈ ਜਿਹੜੀ ਆ ਹੋਣ ਨੂੰ ਲਗਭਗ ਰੈਡੀ ਹੋਈ ਆ, ਉਸੇ ਟਾਈਮ 'ਤੇ ਮੇਰੀ ਐਂਟਰੀ ਹੋ ਜਾਂਦੀ ਉੱਥੇ। ਅਤੇ ਮੈਂ ਇਹਨਾਂ ਨੂੰ ਕਿਹਾ ਵੀ ਜਿਹੜਾ ਰਸ਼ ਆ ਇੱਥੋਂ ਘਟਾਓ, ਕਿਉਂਕਿ ਚਾਲੀ ਪੰਤਾਲੀ ਜਾਣੇ ਉੱਥੇ ਸੀਗੇ ਉਸ ਟਾਈਮ ਦੇ ਉੱਤੇ। ਜੇ ਅੰਦਰ ਉੱਥੇ ਕੋਈ ਮਰਡਰ ਹੋ ਜਾਂਦਾ, ਉਹਦੇ ਵਾਸਤੇ ਰਿਸਪੋਂਸੀਬਲ ਕੌਣ ਸੀ? ਜਾਂ ਕੋਈ ਲੜਾਈ ਹੋ ਜਾਂਦੀ ਫਿਰ ਤੇ ਇਹੀ ਕਹਿਣਾ ਸੀ ਨਾ ਐਸ ਐਚ ਓ ਦੀ ਹਾਜ਼ਰੀ 'ਚ ਦੇਖੋ ਜੀ ਉੱਥੇ ਮਰਡਰ ਹੋ ਗਿਆ, ਇਹ ਲੜਾਈ ਹੋ ਗਈ, ਸਿਰ ਫਟ ਗਿਆ ਜੀ। ਸੋ ਜਿਹੜੇ ਬੰਦੇ ਬੇਫਾਲਤੂ ਬੰਦੇ ਸੀ, ਜਿਨ੍ਹਾਂ ਦਾ ਮੈਟਰ ਨਾਲ ਰਿਲੇਸ਼ਨ ਨਹੀਂ ਸੀ, ਉਹ ਬਾਹਰ ਕੱਢ ਦਿੱਤੇ ਗਏ, ਅਤੇ ਜਿਹੜੇ ਬਾਕੀ ਦੇ ਬੰਦਿਆਂ ਨੂੰ ਜਿਹੜਾ ਸੀਗਾ ਉਹ ਅੰਦਰ ਰਹਿਣ ਦਿੱਤਾ ਗਿਆ। ਉਸ ਤੋਂ ਪਹਿਲਾਂ ਮੈਂ ਜਦੋਂ ਇਹਨਾਂ ਨੂੰ ਪੁੱਛਿਆ ਮੁਲਾਜ਼ਮਾਂ ਨੂੰ ਵੀ ਹੋਇਆ ਕੀ ਅੰਦਰ, ਬਲਵਿੰਦਰ ਨੂੰ ਅਤੇ ਜਗਜੀਤ ਕੌਰ ਨੂੰ, ਇਹਨਾਂ ਨੇ ਸਾਰੀ ਸਟੋਰੀ ਜਿਹੜੀ ਸੀ ਮੈਨੂੰ ਦੱਸੀ ਵੀ ਆਹ ਕੁਛ ਹੋਇਆ। ਇਹ ਅੱਜ ਵੀ ਉਹੀ ਬੰਦਾ ਜਿਹੜਾ ਆ, ਜਿਹੜੇ ਬੰਦੇ ਨੇ ਚੌਦਾਂ ਤਰੀਕ ਨੂੰ ਇਹ ਗਾਲਾਂ ਕੱਢੀਆਂ ਸੀ ਮੁਲਾਜ਼ਮਾਂ ਨੂੰ ਉਸ ਇੰਸੀਡੈਂਟ ਦੌਰਾਨ, ਅਤੇ ਅੱਜ ਵੀ ਉਹੀ ਕਰਦਾ ਪਿਆ। ਫਿਰ ਮੈਂ ਉਹ ਲੜਕੀ ਨੂੰ ਪੁੱਛਿਆ ਵੀ ਭਾਈ ਉਹ ਤੇਰਾ ਰਿਸ਼ਤੇਦਾਰ ਆ, ਕੌਣ ਆ ਬੰਦਾ? ਇਹ ਕਹਿੰਦੀ ਮੇਰਾ ਰਿਸ਼ਤੇਦਾਰ ਨਹੀਂ ਹੈ, ਮੇਰੇ ਭਰਾ ਦੇ ਦੋਸਤ ਦਾ ਅਗਾਂਹੋਂ ਅੱਗੇ ਦੋਸਤ ਹੈ। ਉਹ ਹੁਣ ਚੌਥੀ ਜਗ੍ਹਾ ਦੇ ਉੱਤੇ ਆ ਗਿਆ। ਫਿਰ ਮੈਂ ਉਸ ਬੰਦੇ ਨੂੰ ਬੁਲਾਇਆ ਵੀ ਤੁਸੀਂ ਆਓ ਤਾਂ ਸਹੀ। ਜਦੋਂ ਉਹਨੂੰ ਬੁਲਾ ਕੇ ਪੁੱਛਿਆ ਤਾਂ ਉਹਨਾਂ ਨੇ ਜਿਹੜੀ ਲੜਕੀ ਦਾ ਜਿਹੜਾ ਸਹੁਰਾ ਪਰਿਵਾਰ ਆ ਉਹ ਸਾਰੇ ਅੰਮ੍ਰਿਤਧਾਰੀ ਨੇ, ਉਹਨਾਂ ਦੇ ਸਿੱਖੀ ਸਰੂਪ ਬਾਰੇ ਮਾੜੇ ਅਲਫਾਜ਼ ਵਰਤੇ ਮੇਰੇ ਸਾਹਮਣੇ 'ਚ। ਜਦੋਂ ਉਹਨੂੰ ਮੈਂ ਰੋਕਿਆ ਤਾਂ ਉਹਨੇ ਲੂਜ਼ ਟਾਕ ਕਰਨੀ ਸ਼ੁਰੂ ਕਰ ਦਿੱਤੀ। ਹੁਣ ਇਸ ਸਾਰੇ ਐਪੀਸੋਡ 'ਚ ਜਦੋਂ ਮੈਨੂੰ ਲੱਗਿਆ ਵੀ ਇਹ ਬੰਦਾ ਕਿਸੇ ਪਾਸੇ ਇਹਨਾਂ ਨੂੰ ਰਾਜੀਨਾਮਾ ਜਾਂ ਇਹਨਾਂ ਦੀ ਆਪਸੀ ਮਿਊਚੁਅਲ ਅੰਡਰਸਟੈਂਡਿੰਗ ਹੋਣ ਨਹੀਂ ਦੇਗਾ, ਉਹਨੂੰ ਮੈਂ ਕਿਹਾ ਵੀ ਤੂੰ ਮੇਰੇ ਕਮਰੇ ਤੋਂ ਬਾਹਰ ਚਲਾ ਜਾ। ਉਹ ਬਾਹਰ ਚ ਆ ਕੇ ਉੱਥੇ ਜਾ ਕੇ ਮੁਲਾਜ਼ਮਾਂ ਨੇ ਉਹਨੂੰ ਬਾਹਰ ਭੇਜ ਦਿੱਤਾ। ਜਦੋਂ ਬਾਹਰ ਜਾ ਕੇ ਉਹ ਫਿਰ ਉੱਚੀ ਉੱਚੀ ਬੋਲਣ ਲੱਗ ਪਿਆ। ਇਹ ਜਿਹੜੀਆਂ ਗੱਲਾਂ ਕਰਦੇ ਨੇ ਵੀ ਕੈਮਰੇ ਦੇ ਸਾਹਮਣੇ ਕਰੋ, ਉਹ ਕਰੋ, ਇਹ ਵਾਕਈ ਹੋਇਆ, ਕਿਉਂਕਿ ਜਦੋਂ ਉਹਨੇ ਮੁਲਾਜ਼ਮਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ, ਮੁਲਾਜ਼ਮਾਂ ਨੇ ਉਹਨੂੰ ਸਮਝਾਇਆ ਵੀ ਭਾਈ ਤੂੰ ਇਹ ਕੰਮ ਨਾ ਕਰ, ਜੇ ਤੂੰ ਨਾ ਕੀਤਾ ਤੇ ਫਿਰ ਤੇਰੇ ਖਿਲਾਫ ਕਾਰਵਾਈ ਹੋ ਜਾਣੀ ਹੈ। ਤੇ ਚਲੋ ਜਦੋਂ ਉਹਦੀ ਆਵਾਜ਼ ਮੈਂ ਸੁਣੀ ਅੰਦਰ ਬੈਠੇ ਨੇ, ਮੈਂ ਇੱਕ ਮਿੰਟ ਲਈ ਉੱਥੇ ਗਿਆ, ਮੈਂ ਉਹਨੂੰ ਸਿਰਫ ਜਾ ਕੇ ਇਹ ਗੱਲ ਕਹੀ ਵੀ ਤੂੰ ਕਿਸੇ ਦੇ ਖਿਲਾਫ ਜੇ ਹੁਣ ਕੁਛ ਬੋਲਿਆ ਤੇ ਤੇਰੇ ਖਿਲਾਫ ਤੇਰੀ ਹੁਣ ਲੀਗਲ ਪ੍ਰੋਸੀਡਿੰਗ ਵੀ ਹੋ ਜਾਣੀ ਆ, ਤਾਂ ਤੇਰੇ ਖਿਲਾਫ ਅਸੀਂ ਕੁਛ ਨਾ ਕੁਛ ਪ੍ਰੋਸੀਡਿੰਗ ਕਰਾਂਗੇ ਜ਼ਰੂਰ। ਜੇ ਤੂੰ ਰਹਿਣਾ ਇੱਥੇ ਤਾਂ ਮੂੰਹ ਬੰਦ ਕਰ ਲੈ ਤੇ ਤੂੰ ਬੋਲਣਾ ਨਹੀਂ ਕਿਸੇ ਨੂੰ ਇਹਨਾਂ ਦੇ ਅਗੇਂਸਟ। ਇਹ ਆਪੇ ਹੀ ਦੋਵੇਂ ਧਿਰਾਂ ਜਿਹੜੀਆਂ ਇਹਨਾਂ ਦੇ ਮੋਹਤਬਰ ਬੰਦੇ ਇਹ ਆਪਸ 'ਚ ਗੱਲ ਕਰਨ, ਤੇਰੇ ਕਰਕੇ ਇਹ ਫੈਸਲਾ ਨਹੀਂ ਹੋ ਰਿਹਾ। ਇਹ ਗੱਲ ਉਹਨੂੰ ਸਮਝਾਈ ਗਈ। ਇੰਨੀ ਗੱਲ ਕਰਨ ਤੋਂ ਬਾਅਦ ਮੈਂ ਅੰਦਰ ਆ ਗਿਆ। ਉਹ ਕੰਪਲੇਂਟ ਜਿਹੜੀ ਮੈਨੂੰ ਲੇਡੀ ਕਾਂਸਟੇਬਲ ਜਗਜੀਤ ਕੌਰ ਨੇ ਦਿੱਤੀ ਸੀ, ਉਹ ਮੈਂ ਡਿਊਟੀ ਆਫੀਸਰ ਨੂੰ ਦੇ ਕੇ ਤੇ ਮੈਂ ਉਸ ਤੋਂ ਬਾਅਦ ਥਾਣੇ ਚਲਾ ਜਾਂਦਾ। ਮੇਰਾ ਉਹਦੇ ਨਾਲ ਇੰਨਾ ਹੀ ਪਾਰਟ ਹੈ।
ਹੁਣ ਉਸ ਤੋਂ ਬਾਅਦ ਮੁੜ ਕੇ ਇਹਨਾਂ ਦਾ ਆਪਸ ਦੇ ਵਿੱਚ ਰਾਜੀਨਾਮਾ ਹੋ ਗਿਆ। ਉਹੀ ਜਿਹੜੀ ਪੁਲਿਸ ਪਾਰਟੀ ਸੀ ਇਹਦੇ ਘਰ ਜਾਂਦੀ ਆ, ਪਰਮਿੰਦਰ ਕੌਰ ਦਾ ਸਮਾਨ ਵੀ ਦਵਾਤਾ। ਉਸ ਬੰਦੇ ਦੇ ਖਿਲਾਫ ਦਰਖਾਸਤ ਹਲੇ ਖੜ੍ਹੀ ਸੀ। ਜਦੋਂ ਸੱਤ ਵਜੇ ਸਾਰੀ ਪ੍ਰੋਸੀਡਿੰਗ ਕਰਨ ਤੋਂ ਬਾਅਦ ਥਾਣੇਦਾਰ ਜਸਵਿੰਦਰ ਸਿੰਘ ਜਿਹੜਾ ਆ, ਉਹਨੇ ਉਹਨੂੰ ਪੁੱਛਿਆ ਵੀ ਭਾਈ ਤੇਰੇ ਖਿਲਾਫ ਦਰਖਾਸਤ ਹੈ, ਉਹਦੀ ਕਾਉਂਸਲਿੰਗ ਕੀਤੀ, ਨਹੀਂ ਰਿਜ਼ਲਟ ਨਿਕਲਦਾ ਦੇਖ ਕੇ ਉਹਦੇ ਖਿਲਾਫ ਜਿਹੜੀ ਆ ਰੋਕੂ ਕਾਰਵਾਈ ਸੱਤ ਇਕਵੰਜਾ ਕਰ ਦਿੱਤੀ। ਹੁਣ ਉਹ ਸੱਤ ਇਕਵੰਜਾ ਦੇ ਕਰਨ ਤੋਂ ਬਾਅਦ ਉਸ ਤੋਂ ਬਾਅਦ ਉਹਨੂੰ ਥਾਣੇ ਉੱਥੇ ਸੌਰੀ ਸਿਵਲ ਹਸਪੀਟਲ ਲੈ ਗਏ। ਸਿਵਲ ਹਸਪੀਟਲ ਲਿਜਾ ਕੇ ਉਹਦਾ ਜਾ ਕੇ ਮੈਡੀਕਲ ਕਰਵਾਇਆ ਗਿਆ ਇਮੀਡੀਏਟਲੀ। ਫਿਰ ਥਾਣੇ ਜਦੋਂ ਲਿਆਂਦਾ, ਉਹਦੇ ਫਾਦਰ ਆਏ ਹੋਏ ਸੀ ਇੱਥੇ, ਸਰਦਾਰ ਜਤਿੰਦਰਪਾਲ ਸਿੰਘ ਢਿੱਲੋਂ ਨਹੀਂ ਆਏ ਹੋਏ ਸੀ। ਹੁਣ ਢਿੱਲੋਂ ਸਾਹਿਬ ਨੇ ਆ ਕੇ ਮੈਨੂੰ ਕਿਹਾ ਵੀ ਵੀ ਇੱਦਾਂ ਮੇਰਾ ਜਿਹੜਾ ਬੇਟਾ ਹੈ ਇੱਦਾਂ ਵੀ, ਮੈਂ ਉਹਨੂੰ ਦੱਸਿਆ ਵੀ ਹੁਣ ਤੱਕ ਤਾਂ ਆਪਾਂ ਪ੍ਰੋਸੀਡਿੰਗ ਕਰ ਚੁੱਕੇ ਹਾਂ, ਜੇ ਆਪਾਂ ਇਹ ਹੁਣ ਆਪਾਂ ਇਹਨੂੰ ਚੇਂਜ ਨਹੀਂ ਕਰ ਸਕਦੇ, ਕੱਲ੍ਹ ਨੂੰ ਮਾਰਨਿੰਗ ਦੇ ਵਿੱਚ ਦੇਖ ਲਾਂਗੇ ਆਪਾਂ ਕੀ ਕਰਨਾ। ਉਹ ਆਪਣੇ ਬੇਟੇ ਨੂੰ ਮਿਲੇ, ਮਿਲ ਮੁਲ ਕੇ ਉਸ ਤੋਂ ਬਾਅਦ ਉਹ ਚਲੇ ਗਏ ਉੱਥੋਂ। ਉਨੀ ਦੇਰ ਤੱਕ ਇਹ ਸਾਰੇ ਐਪੀਸੋਡ ਸੰਬੰਧੀ ਨਾ ਤਾਂ ਕਿਸੇ ਨੇ, ਜਿਹੜੇ ਬੰਦੇ ਉਸ ਸਮੇਂ ਮੌਕੇ ਦੇ ਉੱਤੇ ਹਾਜ਼ਰ ਸੀ, ਜਿੱਦਾਂ ਭਗਵੰਤ ਪੰਤਾ, ਪਰਮਿੰਦਰ ਕੌਰ, ਜਤਿੰਦਰਪਾਲ ਸਿੰਘ ਢਿੱਲੋਂ ਨੇ, ਹੋਰ ਜਿਹੜੇ ਇਹਨਾਂ ਨਾਲ ਵੀਹ ਪੱਚੀ ਜਾਣੇ ਹੋਰ ਆਏ ਸੀ, ਇਹ ਇਹਨਾਂ ਨੇ ਕਿਸੇ ਧਿਰ ਨੂੰ, ਕਿਸੇ ਅਧਿਕਾਰੀ ਨੂੰ ਕੋਈ ਦਰਖਾਸਤ ਨਹੀਂ ਦਿੱਤੀ। ਉਸ ਤੋਂ ਅਗਲੇ ਦਿਨ ਸਵੇਰ ਦਾ ਟਾਈਮ ਹੋ ਗਿਆ, ਸਵੇਰੇ ਮੈਡੀਕਲ ਫੇਰ ਕਰਵਾ ਕੇ ਕੋਰਟ 'ਚ ਪੇਸ਼ ਕਰ ਦਿੱਤਾ ਗਿਆ। ਪੇਸ਼ ਹੋਣ ਤੋਂ ਬਾਅਦ ਮੁੜ ਕੇ ਇਹ ਚਾਰ ਵਜੇ ਜਿਹੜੇ ਥਾਣੇਦਾਰ ਨੇ ਇਹਦੇ ਖਿਲਾਫ ਕਾਰਵਾਈ ਕੀਤੀ ਸੀ, ਉਸੇ ਦੇ ਨਾਲ ਹੀ ਇਹ ਵਾਪਸ ਆਇਆ ਥਾਣੇ। ਇਹਨੇ ਆਪਣਾ ਸਮਾਨ ਲਿਆ, ਮੈਨੂੰ ਸੌਰੀ ਫੀਲ ਕਰਕੇ ਗਿਆ ਵੀ ਮੇਰੇ ਕੋਲੋਂ ਗਲਤੀ ਹੋ ਗਈ ਹੈ। ਇਹਦੇ ਨਾਲ ਇੱਕ ਮੁੰਡਾ ਹੋਰ ਸੀ, ਮੈਨੂੰ ਪਤਾ ਨਹੀਂ ਉਹਦਾ ਕੀ ਨਾਮ ਹੈ, ਉਹਨੇ ਕੁਛ ਮੇਰੇ ਨਾਲ ਗੱਲ ਵੀ ਕੀਤੀ ਵੀ ਆਹੀ ਗੱਲ ਕਰਕੇ, ਤੇ ਉਹ ਦੂਸਰੇ ਲੜਕੇ ਨੇ ਵੀ ਕਿਹਾ ਵੀ ਹਾਂਜੀ ਗਲਤੀ ਸੀਗੀ। ਚਲੋ ਚਲੇ ਜਾਂਦੇ ਆ। ਚਾਰ ਘੰਟੇ ਬਾਅਦ ਇਹ ਐਪੀਸੋਡ ਵਾਪਰ ਗਿਆ। ਹੁਣ ਮੇਰਾ ਸਵਾਲ ਇਹ ਆ ਵੀ ਇਹ ਚੌਵੀ ਘੰਟਿਆਂ ਦੇ ਵਿੱਚ ਜੇ ਕਿਸੇ ਨਾਲ ਕੋਈ ਵਾਰਦਾਤ ਹੋ ਗਈ, ਇਸ ਸੰਬੰਧ ਦੇ ਵਿੱਚ ਜਦੋਂ ਜਸ਼ਨਵੀਰ ਨੂੰ ਵੀ ਪਤਾ ਲੱਗ ਗਿਆ ਸੀ, ਤੁਹਾਡੇ ਕਹਿਣ ਦੇ ਅਕੋਰਡਿੰਗਲੀ ਵੀ ਉਹਨੂੰ ਪਤਾ ਲੱਗ ਗਿਆ ਸੀ ਉਹਦੇ, ਕੀ ਉਹਨੇ ਕੰਪਲੇਂਟ ਕੀਤੀ? ਕੀ ਮਾਨਵਜੀਤ ਸਿੰਘ ਉੱਪਲ ਨੇ ਕੋਈ ਕੰਪਲੇਂਟ ਕੀਤੀ? ਕੀ ਜਤਿੰਦਰਪਾਲ ਢਿੱਲੋਂ ਨੇ ਕੰਪਲੇਂਟ ਕੀਤੀ? ਸਰਬਜੀਤ ਐਡਵੋਕੇਟ ਨੇ ਕੋਈ ਕੰਪਲੇਂਟ ਕੀਤੀ? ਪਰਮਿੰਦਰ ਕੌਰ ਨੇ ਕੋਈ ਕੰਪਲੇਂਟ ਕੀਤੀ? ਇਹਨਾਂ ਨੇ ਕੋਈ ਆਪਣਾ ਮੈਡੀਕਲ ਕਰਵਾਇਆ? ਕਿਸੇ ਬੰਦੇ ਵੱਲੋਂ ਕੋਈ ਇਸ ਸੰਬੰਧੀ ਇਤਲਾਹ ਨਹੀਂ ਦਿੱਤੀ ਗਈ। ਜਦੋਂ ਇੰਸੀਡੈਂਟ ਹੋ ਜਾਂਦਾ, ਉਹਦੇ ਅਠਾਰਾਂ ਘੰਟੇ ਬਾਅਦ ਮਾਨਵ ਉੱਪਲ ਜਿਹੜਾ ਆ ਉਹ ਦਰਖਾਸਤ ਦਿੰਦਾ ਜਾ ਕੇ ਤਲਵੰਡੀ ਚੌਧਰੀਆਂ। ਦਰਖਾਸਤ ਦਿੰਦਾ ਹੈ, ਦੇਣ ਤੋਂ ਬਾਅਦ ਉਹ ਦਰਖਾਸਤ ਦੇ ਸੰਬੰਧੀ ਬਾਈਟ ਆਉਂਦੀ ਹੈ ਡੀਐਸਪੀ ਬਬਨਦੀਪ ਉਹਨਾਂ ਦੀ। ਬਬਨਦੀਪ ਹੋਣੀ ਕਹਿੰਦੇ ਅਸੀਂ ਇਨਕੁਆਇਰੀ ਕਰਾਂਗੇ। ਇਸ ਐਪੀਸੋਡ ਤੋਂ ਸਤਾਰਾਂ ਦਿਨਾਂ ਬਾਅਦ ਪਰਚਾ ਦਰਜ ਹੁੰਦਾ, ਜਦੋਂ ਡੈੱਡ ਬੋਡੀ ਮਿਲਦੀ ਹੈ, ਅਨਆਇਡੈਂਟੀਫਾਈ ਸੀ, ਡੀਕੰਪੋਜ਼ ਸੀ, ਉਹਦੀ ਡੀਐਨਏ ਸੈਂਪਲ ਲਏ ਜਾਂਦੇ, ਬਟ ਡੀਐਨਏ ਸੈਂਪਲ ਕਿਸੇ ਵੱਲੋਂ ਦਿੱਤੇ ਨਹੀਂ ਜਾਂਦੇ। ਉਹ ਜਾ ਕੇ ਡੀਐਨਏ ਸੈਂਪਲ ਦਿੱਤੇ ਗਏ ਚਾਰ ਮਹੀਨੇ ਬਾਰਾਂ ਦਿਨਾਂ ਬਾਅਦ। ਸੋ ਕਹਿਣ ਦਾ ਮਤਲਬ ਇਹ ਹੈ ਵੀ ਉਹ ਅੱਜ ਦੀ ਡੇਟ ਤੱਕ ਵੀ, ਜਿੰਨੀ ਦੇਰ ਤੱਕ ਉਹ ਡੀਐਨਏ ਰਿਪੋਰਟ ਨਹੀਂ ਆਉਂਦੀ, ਪੁਲਿਸ ਜਿਹੜੀ ਕਲੀਅਰਲੀ ਇਹ ਨਹੀਂ ਦੱਸ ਸਕਦੀ ਵੀ ਇਹ ਡੈੱਡ ਬੋਡੀ ਕਿਸ ਦੀ ਹੈ। ਮੰਨ ਲਿਆ ਹੁਣ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੇਵ ਕ੍ਰੀਏਟ ਕਰਕੇ, ਇੱਕ ਪ੍ਰੈਸ਼ਰ ਕ੍ਰੀਏਟ ਕਰਕੇ, ਕਿਉਂਕਿ ਪੁਲਿਸ ਦਾ ਚਾਹੇ ਸੱਚਾ ਕੰਮ ਕਰ ਦੇਵੇ ਚਾਹੇ ਝੂਠਾ ਕੰਮ ਕਰਦੇ, ਪੁਲਿਸ ਨੂੰ ਕੱਢਣੀਆਂ ਤਾਂ ਲੋਕਾਂ ਨੇ ਗਾਲਾਂ ਹੀ ਹੁੰਦੀਆਂ। ਪਰ ਮੈਨੂੰ ਦੱਸੋ ਵੀ ਗਾਲਾਂ ਕੱਢਣ ਤੋਂ ਪਹਿਲਾਂ ਇੱਕ ਗੱਲ ਸੋਚ ਲਓ, ਤੁਹਾਡੇ ਚੋਂ ਕਿਹੜਾ ਬੰਦਾ ਆ ਜਿਹੜੇ ਬੰਦੇ ਨੇ ਜਾ ਕੇ ਉੱਥੇ ਇੱਕ ਨੰਬਰ ਥਾਣੇ ਇਸ ਚੀਜ਼ ਨੂੰ ਵੈਰੀਫਾਈ ਕੀਤਾ? ਜਿੰਨੀ ਵੀ ਪ੍ਰੋਸੀਡਿੰਗ ਹੋਈ ਹੈ, ਸਾਰੀ ਦੀ ਸਾਰੀ total A to Z law ਦੇ ਮੁਤਾਬਕ ਹੋਈ ਹੈ। ਇਸ ਗੱਲ ਦੀ ਇਨਕੁਆਇਰੀ, ਜੇ ਪਰਚਾ ਪੁਲਿਸ ਨੇ ਦਰਜ ਕੀਤਾ ਤਾਂ ਇਨਕੁਆਇਰੀ ਵੀ ਜਲੰਧਰ ਪੁਲਿਸ ਦੀ ਹੈ। ਤਲਵੰਡੀ ਚੌਧਰੀਆਂ ਪਰਚਾ ਦਰਜ ਹੋਇਆ ਕਪੂਰਥਲੇ, ਤੇ ਜਿਹੜੀ ਇਹ ਵਾਲੀ ਇਨਕੁਆਇਰੀ ਹੈ, ਇਹ ਡੀਜੀਪੀ ਸਾਹਿਬ ਨੇ ਸੀਪੀ ਸਾਹਿਬ ਜਲੰਧਰ ਦੇ ਥਰੂ ਕਰਵਾਈ ਹੈ। ਉਹਦੇ ਵਿੱਚ ਇਹਨਾਂ ਦੇ ਵਿੱਚ ਕੋਈ ਵੀ ਐਲੀਗੇਸ਼ਨ ਸਾਬਤ ਨਹੀਂ ਹੋਇਆ। ਔਰ ਮੇਰੇ ਵੀਰ, ਮੈਂ ਦੇਖਿਆ ਸੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਚੜ੍ਹਦੀ ਪਈ ਸੀਗੀ ਆਹ ਨਿਊਜ਼ ਇਸ ਰਿਪੋਰਟ ਦੇ ਸੰਬੰਧੀ, ਉਹਦੇ 'ਚ ਕਹਿੰਦੇ ਜੀ ਪੁਲਿਸ ਤਾਂ ਪੁਲਿਸ ਦੀ ਹੀ ਕਰਦੇ ਆ। ਤੁਸੀਂ ਇਹ ਦੇਖੋ, ਇਹਦੇ ਵਿੱਚ ਸਾਡੇ ਵੱਲੋਂ ਸਫਾਈ ਦਾ ਕੋਈ ਬਿਆਨ ਨਹੀਂ ਦਿੱਤਾ ਗਿਆ। ਅਸੀਂ ਤਾਂ ਇਹ ਦਰਖਾਸਤਾਂ ਪਹਿਲਾਂ ਦੀਆਂ ਦਿੱਤੀਆਂ ਸੀਗੀਆਂ, ਪਰਚਾ ਦਰਜ ਹੋਣ ਤੋਂ ਵੀ ਪਹਿਲਾਂ ਦੀਆਂ। ਸੋ ਇਹਦੇ ਵਿੱਚ ਬਹੁਤ ਇੰਪੋਰਟੈਂਟ ਗੱਲ ਆ ਵੀ ਜਿਹੜੇ ਦੋ ਚਸ਼ਮਦੀਦ ਗਵਾਹ ਜਿਨ੍ਹਾਂ ਨੇ ਸਾਰਾ ਵਕੂਆ ਚੌਦਾਂ ਤਰੀਕ ਵਾਲਾ ਵੀ ਤੇ ਸੋਲਾਂ ਵਾਲਾ ਵੀ, ਜਿਹੜੇ ਹਵਾਲਾਤ ਦੇ ਵਿੱਚ ਸੀਗੇ ਥਾਣਾ ਡਿਵੀਜ਼ਨ ਨੰਬਰ ਇੱਕ ਦੇ, ਕਰਮਿੰਦਰ ਤੇ ਧਰਮਿੰਦਰ ਉਹਨਾਂ ਦੇ ਨਾਂ ਨੇ, ਉਹ ਬੰਦਿਆਂ ਨੇ ਇਨਕੁਆਇਰੀ ਦੇ ਵਿੱਚ ਉਹ ਸਾਰਾ ਐਪੀਸੋਡ ਬਿਆਨ ਕੀਤਾ ਤੇ ਦੱਸਿਆ ਹੈ ਵੀ ਪੁਲਿਸ ਨੇ ਮਾਨਵਜੀਤ ਸਿੰਘ ਢਿੱਲੋਂ ਦੇ ਖਿਲਾਫ ਕੁਝ ਵੀ ਉਹਨੂੰ ਕੁਝ ਨਹੀਂ ਸੀ ਕਿਹਾ, ਜਦ ਕਿ ਮਾਨਵਜੀਤ ਸਿੰਘ ਢਿੱਲੋਂ ਨੇ ਜਿਹੜੀ ਆ ਇਹ ਸਾਰੀਆਂ ਚੀਜ਼ਾਂ ਕੀਤੀਆਂ ਸੀ। ਸੋ ਇਹ ਇਨਕੁਆਇਰੀ ਦੇ ਵਿੱਚ ਪ੍ਰੂਵ ਹੋ ਗਿਆ। ਸੋ ਕਹਿਣ ਦਾ ਮਤਲਬ ਪੁਲਿਸ ਕਿਤੇ ਵੀ ਕੋਈ ਗਲਤ ਨਹੀਂ ਹੈ। ਅੱਜ ਤੱਕ ਮੈਂ ਚੁੱਪ ਰਿਹਾ, ਇਹ ਸਾਰੇ ਐਵੀਡੈਂਸਸ ਮੇਰੇ ਕੋਲ ਸੀ, ਮੈਂ ਇਹ ਦਿੱਤੇ ਵੀ ਹੈ। ਮੈਨੂੰ ਪ੍ਰਸ਼ਾਸਨ ਤੋਂ ਉਮੀਦ ਹੈ ਵੀ ਇਹ ਐਵੀਡੈਂਸਾਂ ਦੇ ਬੇਸ ਦੇ ਉੱਤੇ ਅਗਲੀ ਇਨਵੈਸਟੀਗੇਸ਼ਨ ਚੱਲੇਗੀ। ਪਰ ਇੱਕ ਦਰਖਾਸਤ ਮੈਂ ਹੁਣ ਸਬ ਇੰਸਪੈਕਟਰ ਬਲਦੇਵ ਸਿੰਘ ਤੇ ਨਾ ਇਹ ਸਬ ਇੰਸਪੈਕਟਰ ਜਸਪਾਲ ਸਿੰਘ ਤੇ ਏਐਸਆਈ ਬਲਦੇਵ ਸਿੰਘ ਦੇ ਦਿੱਤੀ ਹੈ। ਉਹ ਇਹਨਾਂ ਬੰਦਿਆਂ ਦਾ ਪਾਰਟ ਆਫ ਡਿਊਟੀ ਸੀ। ਜਦੋਂ ਆਪਾਂ ਨੂੰ ਪਰਚਾ ਦਰਜ ਕਰਨਾ ਜੇ ਪਾਰਟ ਆਫ ਡਿਊਟੀ ਹੈ ਤਾਂ ਸੱਚ ਲੱਭਣਾ ਵੀ ਪਾਰਟ ਆਫ ਡਿਊਟੀ ਹੈ, ਕਿਉਂਕਿ ਪੁਲਿਸ ਦੇ ਰੂਲਸ ਵੀ ਇਹੀ ਕਹਿੰਦੇ ਨੇ। ਤੇ ਇਹਨਾਂ ਬੰਦਿਆਂ ਨੇ ਜਿਹੜੀ ਸੱਚ ਲੱਭਣਾ ਸੀ, ਉਹ ਮੈਨੂੰ ਨਹੀਂ ਪਤਾ ਲੱਗਿਆ ਵੀ ਇਹਨਾਂ ਨੇ ਬਿਆਸ ਦਰਿਆ 'ਚ ਜਾ ਕੇ ਲੱਭਣਾ ਸੀ ਜਾਂ ਇੱਕ ਨੰਬਰ ਥਾਣੇ ਜਾ ਕੇ ਲੱਭਣਾ ਸੀ। ਇਹਨਾਂ ਨੇ ਇੱਕ ਨੰਬਰ ਥਾਣੇ ਜਾ ਕੇ ਵਿਜ਼ਿਟ ਹੀ ਨਹੀਂ ਕੀਤਾ। ਔਰ ਇੱਥੇ ਬੜੀ ਮੈਂਸ਼ਨ ਕਰਨ ਵਾਲੀ ਗੱਲ ਹੈ ਵੀ ਤਿੰਨ ਸੌ ਛੇ ਦਾ ਪਰਚਾ ਐਸਐਸਪੀ ਸਾਹਿਬ ਨੇ ਆਰਡਰ ਕੀਤਾ ਸੀ ਇਸ ਪਰਚੇ ਤੋਂ ਇੱਕ ਮਹੀਨੇ ਪਹਿਲਾਂ ਵੀ ਜਿਹੜਾ ਐਸਐਚਓ ਖੁਦ ਕਰੇਗਾ। ਇਸ ਬੰਦੇ ਨੇ, ਐਸਐਚਓ ਨੇ ਜਾਣ ਬੁੱਝ ਕੇ ਇਹ ਏਐਸਆਈ ਬਲਦੇਵ ਸਿੰਘ ਦੇ ਕੋਲੋਂ ਜਿਹੜਾ ਸੀਗਾ ਪਰਚਾ ਦਰਜ ਕਰਾਤਾ ਵੀ ਜੇ ਰੌਲਾ ਪਿਆ ਤਾਂ ਇਹਦਾ ਪਊਗਾ, ਮੇਰਾ ਨਹੀਂ ਪੈਣਾ, ਜਿਹਦੇ ਸੰਬੰਧ 'ਚ ਐਸਐਸਪੀ ਕਪੂਰਥਲਾ ਨੂੰ ਆਰਡਰ ਜਿਹੜਾ ਜਾਰੀ ਕਰਨਾ ਪਿਆ। ਸੋ ਇਹੋ ਜਿਹੇ ਬਹੁਤ ਸਾਰੇ ਪੁਆਇੰਟਸ ਨੇ। ਮੈਂ ਇਹਦੀਆਂ ਕਾਲ ਡਿਟੇਲਾਂ ਦਾ ਵੀ ਜ਼ਿਕਰ ਕੀਤਾ ਦਰਖਾਸਤ ਦੇ ਵਿੱਚ ਵੀ ਇਹਦੀਆਂ ਕਾਲ ਡਿਟੇਲਾਂ ਕਢਾ ਕੇ ਦੱਸੀਆਂ ਦੇਖੀਆਂ ਜਾਣ ਵੀ ਇਹ ਇੱਕ ਨੰਬਰ ਥਾਣੇ ਕਿੱਦਣ ਗਿਆ, ਇਹਦੀ ਡੀਡੀਆਰਾਂ ਦੇਖੀਆਂ ਜਾਣ ਵੀ ਜਦੋਂ ਅਸੀਂ ਕਿਸੇ ਜਗ੍ਹਾ ਤੇ ਇਨਵੈਸਟੀਗੇਸ਼ਨ ਕਰਨ ਜਾਂਦੇ, ਅਸੀਂ ਆਪਣੀ ਹਾਜ਼ਰੀ ਪਾਉਂਦੇ ਜਾ ਕੇ ਉੱਥੇ, ਇਹ ਹਾਜ਼ਰੀ ਪਾਉਣ ਕਿੱਦਣ ਗਿਆ ਆਪਣੇ ਪਚਾਸੀ ਦਿਨਾਂ ਦੇ ਟਾਈਮ ਦੇ ਵਿੱਚ। ਸੋ ਮੈਂ ਆ ਸਾਰੇ ਜਿਹੜੇ ਆ ਤੇਰਾਂ ਚੌਦਾਂ ਪੁਆਇੰਟ ਬਣਾਏ ਆ।
ਉਹਦੇ ਅਕੋਰਡਿੰਗਲੀ ਮੈਨੂੰ ਉਮੀਦ ਆ ਵੀ ਇਹ ਸਾਰੇ ਜਿਹੜੇ ਪੱਖ ਆ ਪ੍ਰਸ਼ਾਸਨ ਸੁਣੂਗਾ। ਇੱਥੇ ਹੋਰ ਮੈਂ ਦੱਸਦਾ, ਇਨ ਐਡੀਸ਼ਨ ਟੂ this, ਇਹਦੀ ਤਫਤੀਸ਼ ਕਰਨ ਦੇ ਤਰੀਕੇ ਤੋਂ ਤੰਗ ਆ ਕੇ ਅਸੀਂ ਦੋ ਵਾਰੀ ਸੀ ਬੀ ਆਈ ਨੂੰ ਕੇਸ ਟਰਾਂਸਫਰ ਕਰਨ ਦੀ ਜਿਹੜੀ ਆ ਡਿਮਾਂਡ ਰੱਖੀ, ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਡਿਮਾਂਡ ਰੱਖੀ ਵੀ ਉੱਥੇ ਟਰਾਂਸਫਰ ਕਰ ਦਿਓ, ਵੀ ਇਹਦੇ ਵੱਸ ਦਾ ਕੰਮ ਨਹੀਂ, ਇਹ ਸੱਚ ਨਹੀਂ ਲੱਭ ਸਕਦਾ। ਜਿਹੜਾ ਕੰਮ ਇੱਕ ਦਿਨ ਦਾ ਸੀਗਾ, ਇਹਦੇ ਕੋਲ ਪਚਾਸੀ ਦਿਨਾਂ 'ਚ ਨਹੀਂ ਹੋਇਆ। ਔਰ ਇਸ ਜਿਹੜੀ ਅਸੀਂ ਜਲੰਧਰ ਕਮਿਸ਼ਨਰ ਵਾਲੀ ਸਾਡੀ ਜਿਹੜੀ ਰਿਪੋਰਟ ਸੀਗੀ, ਜਿਹੜੀ ਸਾਡੀ ਬੇਗੁਨਾਹੀ ਦਾ ਸਬੂਤ ਸੀ, ਜਿਹਦੇ ਵਿੱਚ ਉਹ ਦੋ ਬਿਆਨ ਤੇ ਇਸ ਤੋਂ ਇਲਾਵਾ ਅੱਠ ਬਿਆਨ ਹੋਰ ਲੱਗੇ ਸੀ ਜਿਹੜੇ ਇੰਡੀਪੈਂਡੈਂਟ ਸੀਗੇ, ਉਹ ਬਿਆਨ ਇਹਨੂੰ ਦੇਣ ਗਏ, ਉਹ ਇਨਕੁਆਇਰੀ ਰਿਪੋਰਟ ਇਹਨੂੰ ਦੇਣ ਗਏ। ਇਸ ਬੰਦੇ ਨੇ ਉਹ ਵੀ ਇਨਕੁਆਇਰੀ ਰਿਪੋਰਟ ਨਹੀਂ ਲਈ, ਕਹਿੰਦੇ ਇਹ ਇਲੀਗਲ ਤਰੀਕਾ ਹੈ। ਉਸ ਨੂੰ ਇਨਵੈਸਟੀਗੇਸ਼ਨ ਦਾ ਪਾਰਟ ਬਣਾਉਣ ਵਾਸਤੇ ਅਸੀਂ ਸਾਨੂੰ ਹਾਈ ਕੋਰਟ ਦੇ ਵਿੱਚ ਲਾਉਣਾ ਹੀ ਪਏ, ਆਪਣੀ ਪਟੀਸ਼ਨ ਪਾਉਣੀ ਪਈ ਵੀ ਇਹ ਸਾਡੇ ਜਿਹੜੇ ਡਾਕੂਮੈਂਟ ਹੈ, ਇਹ ਤਫਤੀਸ਼ ਦਾ ਪਾਰਟ ਤਾਂ ਬਣਾ ਲਓ। ਇਹ ਕਿੱਦਾਂ ਦੀ ਤਫਤੀਸ਼ ਹੈ ਵੀ ਪਰਚਾ ਦਰਜ ਕਰ ਲਓ, ਤਿੰਨ ਬੰਦਿਆਂ ਦੀ ਲਾਈਫ ਬਰਬਾਦ ਕਰ ਦਿਓ, ਜੇ ਦੋ ਉਹਨਾਂ ਦੇ ਗਏ ਆ ਤੇ ਦੋ ਸਾਡੇ ਚਲੇ ਗਏ ਆ, ਗਾਂਹ ਹੋਰ ਵੀ ਸਾਡੇ ਜਾ ਸਕਦੇ ਆ, ਤੇ ਆਪ ਤੁਸੀਂ ਪੋਸਟਿੰਗਾਂ ਦਾ ਇੰਜੋਏ ਕਰੋ। ਇਹ ਕਿੱਦਾਂ ਦੀ ਪੋਸ ਇਹ ਕਿੱਦਾਂ ਦੀ ਤਫਤੀਸ਼ ਹੈ? ਮੈਂ ਤੇ ਡੀਜੀਪੀ ਸਾਹਿਬ ਨੂੰ ਇਹ ਕਹਿਣਾ ਹੈ ਵੀ ਇਹਦੇ ਸੰਬੰਧ 'ਚ ਸਿੱਟ ਬਣਾਓ, ਸਿੱਟ ਬਣਾ ਕੇ ਇਹਦੀ ਇਨਵੈਸਟੀਗੇਸ਼ਨ ਕਰੋ। ਜੇ ਇਹਨਾਂ 'ਚ ਕੋਈ ਤੱਥ ਝੂਠਾ ਨਿਕਲ ਆਉਂਦਾ ਤੇ ਮੈਂ ਜ਼ਿੰਮੇਵਾਰ ਹਾਂ, ਤੇ ਜੇ ਸੱਚ ਨਿਕਲਦਾ ਤੇ ਇਹਦੇ ਖਿਲਾਫ ਤਿੰਨ ਸੌ ਗਿਆਰਾਂ ਇਹਦੇ ਖਿਲਾਫ ਸਟੈਂਡ ਕਰਦੀ ਆ। ਇਹਨੂੰ ਡਿਪਾਰਟਮੈਂਟਲ ਨੇ ਇਨਕੁਆਇਰੀ ਜਿਹੜੀ ਹੈ ਇਹਦੀ ਕੱਲ੍ਹ ਮੈਨੂੰ ਕਹਿ ਕੇ ਗਏ, ਅਸੀਂ ਉਹਨੂੰ ਬੁਲਾਵਾਂਗੇ, ਅਸੀਂ ਇਨੀਸ਼ੀਏਟ ਕਰਾਂਗੇ, ਤੇ ਜੇ ਉਹਦੇ 'ਚ ਹੱਕੀ ਦੋਸ਼ੀ ਪਾਇਆ ਗਿਆ ਤਾਂ ਕਹਿੰਦੇ। ਤੇ ਮੇਰੀ ਵਾਰੀ ਤਿੰਨ ਸੌ ਗਿਆਰਾਂ ਦੇ ਵਿੱਚ ਡਿਪਾਰਟਮੈਂਟ ਇਨਕੁਆਇਰੀ ਕਿੱਥੇ ਚਲੀ ਗਈ ਸੀ? ਜੇ ਮੈਨੂੰ ਪੁੱਛ ਲੈਂਦੇ, ਜਿਹੜੀ ਸਤਾਰਾਂ ਦਿਨਾਂ ਦੇ ਵਿੱਚ ਮਹਿਕਮੇ ਕੋਲ ਕੀਤੀ ਨਹੀਂ ਗਈ ਉਹ ਡਿਪਾਰਟਮੈਂਟ ਇਨਕੁਆਇਰੀ। ਉਹ ਮੈਂ ਹੁਣ ਵੀ ਇਹਨਾਂ ਨੂੰ ਕਹਿਣਾ ਵੀ ਜਾ ਕੇ ਦੇਖ ਲਓ, ਜਿਹੜਾ ਸੱਚ ਹੈਗਾ ਸੱਚ ਦੇ ਬੇਸ 'ਤੇ ਕਰੋ। ਇਹ ਹੁਣ ਜੇ ਮੀਡੀਆ ਦੇ ਵਿੱਚ ਹੀ ਇਹਨਾਂ ਨੇ ਸੁਣਨੀ ਤੇ ਇਸ ਕਰਕੇ ਮੈਂ ਮੀਡੀਆ 'ਚ ਆਇਆ, ਤੁਹਾਡੇ ਸਵਾਲ ਦਾ ਜਵਾਬ ਮੈਂ ਤਾਂ ਦਿੰਦਾ। ਇਹ ਸਾਰੇ ਫੈਕਟਸ ਜਿਹੜੇ ਆ ਮੈਂ ਇਹਨਾਂ ਨੂੰ ਦੱਸ ਚੁੱਕਾ, ਬਟ ਇਹਨਾਂ ਦੀ ਕੋਈ ਰਿਸੀਵਿੰਗ ਨਹੀਂ ਹੁੰਦੀ। ਤੋ ਇਹ ਇੱਕ ਤਰੀਕੇ ਦੀ ਰਿਸੀਵਿੰਗ ਆ ਵੀ ਮੈਂ ਆਮ ਜਨਤਾ 'ਚ ਆਪਣਾ ਪੱਖ ਧਰਤਾ, ਕਿਉਂਕਿ ਮੀਡੀਆ 'ਚ ਟਰਾਇਲ ਚੱਲਿਆ ਸੀ, ਅਸੀਂ ਵੀ ਮੀਡੀਆ 'ਚ ਹੀ ਰੱਖ ਦਿੱਤਾ। ਹੁਣ ਦੇਖਦੇ ਆ ਅਗਾਂਹ ਕੀ ਹੋਊਗਾ, ਤੇ ਅਗਲੇ ਜਿਹੜੇ ਫੈਕਟਸ ਹੋਣਗੇ, ਮੇਰੇ ਕੋਲ ਸਾਰੇ ਫੈਕਟਸ ਆ, ਉਹ ਮੈਂ ਸਟੈਪ ਬਾਏ ਸਟੈਪ ਸਾਰੇ ਜਿਹੜੇ ਆ ਸੋਸ਼ਲ ਮੀਡੀਆ 'ਤੇ ਮੈਂ ਦੱਸ ਵੀ ਦਊਂਗਾ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਇਹ ਇਹ ਜੋ ਵੀ ਐਪੀਸੋਡ ਹੋਇਆ ਹੈ, ਇਸ ਦੇ ਵਿੱਚ ਕਈ ਚੀਜ਼ਾਂ ਹੋਈਆਂ ਨੇ। ਜਿਵੇਂ ਸ਼ੁਰੂਆਤ ਦੇ ਵਿੱਚ ਉਹਨਾਂ ਵੱਲੋਂ, ਢਿੱਲੋਂ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਗਏ ਸੀ। ਉਹਨਾਂ ਨੇ ਕਿਹਾ ਕਿ ਬਈ ਐਸਐਚਓ ਨਵਦੀਪ ਹੋਰਾਂ ਨੇ ਜਿਹੜਾ ਹੈਗਾ ਹੈ ਉਹ ਇਹਨਾਂ ਦੇ ਨਾਲ ਕੁੱਟਮਾਰ ਕੀਤੀ, ਜਿਸ ਤੋਂ ਇਹ ਜ਼ਲੀਲ ਹੋ ਕੇ ਉਸ ਤੋਂ ਬਾਅਦ ਇਹਨਾਂ ਨੇ ਸੁਸਾਈਡ ਕੀਤਾ। Then ਉਸ ਤੋਂ ਬਾਅਦ ਤੁਹਾਡੇ ਉੱਤੇ ਕਾਰਵਾਈ ਹੋਈ, ਉਹਨਾਂ ਦੀ ਬੋਡੀ ਲੱਭੀ, ਕਾਰਵਾਈ ਹੋਈ, ਕਈ ਚੀਜ਼ਾਂ ਹੋਈਆਂ ਨੇ। ਇਸ ਦੇ ਵਿੱਚ ਤੁਹਾਨੂੰ ਕਿਵੇਂ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਦੀ ਹੀ ਜਿਹੜੀ ਹੈਗੀ ਉਹ ਨਲਾਇਕੀ ਰਹੀ ਹੈ ਜਿਸ ਕਾਰਨ ਤੁਹਾਡੇ ਉੱਤੇ ਕਾਰਵਾਈ ਹੋਈ ਹੈ, ਜਾਂ ਫਿਰ ਹੋਰ ਚੀਜ਼ਾਂ ਜੋ ਹੋ ਰਹੀਆਂ ਨੇ ਇਸ ਵਕਤ?
ਦੇਖੋ ਜੀ, ਮੈਂ ਤਾਂ ਇਹ ਸਾਰੀ ਚੀਜ਼ਾਂ ਨੂੰ ਸੋਸ਼ਲ ਮੀਡੀਆ ਇੱਕ ਬਹੁਤ ਵੱਡੀ ਮਤਲਬ ਅਦਾਲਤ ਹੀ ਕਹਿ ਲਓ ਇੱਕ ਹਿਸਾਬ ਦੀ। ਜੇ ਕਿਸੇ ਬੰਦੇ ਨੂੰ ਮਾਰਨਾ, ਕੋਰਟ ਨੇ ਬਾਅਦ ਚ ਮਾਰਨਾ, ਸੋਸ਼ਲ ਮੀਡੀਆ ਨੇ ਪਹਿਲਾਂ ਮਾਰ ਦੇਣਾ।
ਮੈਂ ਤੇ ਇਹ ਕਹੂੰਗਾ ਵੀ ਸੋਸ਼ਲ ਮੀਡੀਆ ਦਾ ਜੇ ਸਹੀ ਇਸਤੇਮਾਲ ਹੋਣਾ ਆ, ਜਿਸ ਬੰਦੇ ਨੂੰ ਪਤਾ ਹੈ ਵੀ ਇਹਦਾ ਕੀ ਰਿਜ਼ਲਟ ਆ ਸਕਦਾ ਆ, ਉਸ ਬੰਦੇ ਨੂੰ ਹੀ ਸੋਸ਼ਲ ਮੀਡੀਆ ਦੇ ਉੱਤੇ ਖਬਰ ਪ੍ਰਿੰਟ ਕਰਨ ਦਾ ਅਧਿਕਾਰ ਹੋਣਾ ਚਾਹੀਦਾ। ਸੋ ਮੈਂ ਇੱਕ ਇੱਕ ਪੱਖ ਨੇ ਇਹ ਬਿਆਨ ਦੇ ਦਿੱਤਾ, ਜਿਹੜਾ ਇਹਨੂੰ ਚੀਜ਼ ਨੂੰ ਵੈਰੀਫਾਈ ਕਰਨਾ ਸੀ ਕਿਸੇ ਉਸ ਬੰਦੇ ਨੇ ਕੋਟ ਕੀਤਾ ਕਿਸੇ ਨੇ ਜਾ ਕੇ ਵੀ ਜਿਹੜੇ ਐਲੀਗੇਸ਼ਨ ਲਾਏ ਆ ਸਹੀ ਆ ਕਿ ਗਲਤ ਆ? ਦੱਸੋ ਇੱਕ ਵੀ ਪਿਛਲੀਆਂ ਬਾਈਟਸ ਸਾਰੀਆਂ ਚੱਕ ਕੇ ਦੇਖ ਲਓ, ਜਿੰਨੇ ਵੀ ਚੈਨਲਸ ਨੇ, ਮੈਨੂੰ ਦੱਸੋ ਉਹਦੇ 'ਚ ਕਿਹੜਾ ਪੁਲਿਸ ਅਫਸਰ ਨੇ ਕਿਹਾ ਤਾਂ ਵੀ ਹਾਂਜੀ ਜੀ ਸਾਡੇ ਕੋਲ ਦਰਖਾਸਤ ਆ ਗਈ ਆ, ਇੰਨੇ ਫੈਕਟ ਅਸੀਂ ਵੈਰੀਫਾਈ ਕਰ ਲਏ ਆ, ਆਹ ਇਹਦੇ ਤੇ ਅਗੇਂਸਟ ਆਉਂਦਾ ਪਿਆ, ਅਸੀਂ ਆਹ ਕਰ ਦਿਆਂਗੇ। ਦੱਸੋ ਕੀ ਦਰਖਾਸਤ ਦੇਣਾ ਤੇ ਸੋਸ਼ਲ ਮੀਡੀਆ ਤੇ ਬਿਆਨ ਦੇਣਾ ਇੰਨੇ ਸਫੀਸ਼ੀਐਂਟ ਹੈ? ਇਹ ਸਫੀਸ਼ੀਐਂਟ ਹੈ ਜਿੱਦਾਂ ਅੱਜ ਕੱਲ੍ਹ ਦਾ ਟਾਈਮ ਹੈ, ਜਿੱਦਾਂ ਫਰੀਡਮ ਆਫ ਸਪੀਚ ਨੂੰ ਤੁਸੀਂ ਯੂਜ਼ ਕਰਦੇ ਪਏ ਹੋ। ਕਿਸੇ ਨੂੰ ਤੇ ਮੈਨੂੰ ਲੱਗਦਾ ਬਹੁਤ ਘੱਟ ਲੋਕਾਂ ਨੂੰ ਪਤਾ ਉਹਨਾਂ ਨੂੰ ਆਰਟੀਕਲ ਉੱਨੀ ਹੈ ਸਾਨੂੰ ਫਰੀਡਮ ਦਿੰਦਾ। ਆਰਟੀਕਲ ਇੱਕੀ ਜਿਹੜੀ ਸਾਡੀ ਲਾਈਫ ਐਂਡ ਲਿਬਰਟੀ ਹੈ, ਇਹ ਉੱਨੀ ਆਰਟੀਕਲ ਦੇ ਤਹਿਤ ਜਿਹੜੀ ਫਰੀਡਮ ਆਫ ਸਪੀਚ ਹੈ ਇਹਦੀ ਵੀ ਇੱਕ ਲਿਮਿਟ ਹੈ। ਜੇ ਤੁਸੀਂ ਉਹ ਉਹ ਪ੍ਰੂਵ ਨਹੀਂ ਕਰ ਪਾਓਗੇ ਤਾਂ ਤੁਸੀਂ ਡੈਫਾਮੇਸ਼ਨ 'ਚ ਆ ਜਾਓਗੇ। ਸੋ ਇਸ ਕਰਕੇ ਇਸ ਚੀਜ਼ ਨੂੰ ਸੋਸ਼ਲ ਮੀਡੀਆ ਨੂੰ ਧਿਆਨ ਨਾਲ ਵਰਤਣਾ ਚਾਹੀਦਾ। ਜਦੋਂ ਵੀ ਤੁਸੀਂ ਆਪਣੀ ਕੋਈ ਸਟੇਟਮੈਂਟ ਦੇਣੀ ਹੈ ਉਸ ਢੰਗ ਨਾਲ ਦਿਓ ਵੀ ਤਾਂ ਕਿ ਇਹ ਬਾਅਦ ਚ ਨਾ ਆਵੇ। ਹੁਣ ਕੇਜਰੀਵਾਲ ਤੇ ਇਹਨਾਂ ਨੇ ਆਪਸ ਵਿੱਚ ਹੋਈਆਂ ਸੀਗੇ ਨਾ, ਜਦੋਂ ਜਦੋਂ ਇਹਨਾਂ ਨੇ ਮਜੀਠੀਆ ਸਾਹਿਬ ਦੇ ਖਿਲਾਫ ਕੀਤਾ ਸੀਗਾ ਤਾਂ ਉਸ ਤੋਂ ਬਾਅਦ ਕੇਸ ਵਾਪਸ ਹੋ ਗਿਆ। ਸੋ ਕਹਿਣ ਦਾ ਮਤਲਬ ਹੈ ਵੀ ਜੇ ਜਿਹੜੇ ਸ਼ਬਦ ਬਾਣੇ ਆਪਣੇ ਸ਼ਬਦ ਸਹੀ ਤਰੀਕੇ ਨਾਲ ਇਸਤੇਮਾਲ ਕਰੋ ਔਰ ਜਿਹੜੀ ਵੈਰੀਫਾਈਂਗ ਅਥਾਰਟੀ ਹੈ ਉਹਨੂੰ ਕੋਈ ਵੈਰੀਫਾਈ ਕਰਵਾ ਲਓ। ਮੈਂ ਕਿਸੇ ਨੂੰ ਇਹ ਤਾਂ ਨਹੀਂ ਕਹਿ ਰਿਹਾ ਜੇ ਮੈਂ ਕਸੂਰਵਾਰ ਆ ਜਾਂ ਮੈਂ ਗੁਨਾਹਗਾਰ ਆ, ਉਹ ਤਾਂ ਮੈਨੂੰ ਇਹ ਮੇਰੀ ਪੁਲਿਸ ਦੱਸ ਦੇਵੇ ਜਿਹੜੇ ਵਿੱਚ ਮੈਂ ਕੰਮ ਕੀਤਾ, ਮੈਂ ਤਾਂ ਇਸੇ ਬੇਸ 'ਤੇ ਕੰਮ ਕੀਤਾ, ਜਾਂ ਤਾਂ ਮੇਰੇ ਖਿਲਾਫ ਬਣਦਾ ਜਾਂ ਨਹੀਂ ਬਣਦਾ। ਜੇ ਬਣਦਾ ਆ ਤਾਂ ਮੈਨੂੰ ਤਾਂ ਵੀ ਦੱਸਤਾ ਜਾਵੇ, ਨਹੀਂ ਬਣਦਾ ਤਾਂ ਤਾਂ ਵੀ ਦੱਸਤਾ ਜਾਵੇ।
ਅੱਛਾ, ਤੁਸੀਂ ਮੰਨਦੇ ਹੋ ਕਿ ਪੁਲਿਸ ਤੋਂ ਜਿਹੜੀ ਹੈਗੀ ਗਲਤੀਆਂ ਹੋਈਆਂ ਨੇ, ਪੁਲਿਸ ਦੀ ਨਲਾਇਕੀ ਹੈ ਜਿਸ ਕਾਰਨ ਤੁਹਾਡੇ ਉੱਤੇ ਕਾਰਵਾਈ ਹੋਈ, ਤੁਹਾਨੂੰ ਜਿਹੜਾ ਹੈਗਾ ਹੈ ਉਹ ਕਾਫੀ ਲੰਬਾ ਸਮਾਂ ਗਾਇਬ ਰਹਿਣਾ ਪਿਆ, ਉਸ ਤੋਂ ਬਾਅਦ ਤੁਸੀਂ ਰਿਹਾਈ ਲੈ ਕੇ ਆਏ ਹੋ। ਤੁਹਾਨੂੰ ਲੱਗਦਾ ਕਿ ਪੁਲਿਸ ਦੀ ਨਲਾਇਕੀ ਰਹੀ ਹੈਗੀ, ਇਨਵੈਸਟੀਗੇਸ਼ਨ ਨਹੀਂ ਹੋਈ ਜਾਂ ਫਿਰ ਕਈ ਚੀਜ਼ਾਂ ਨੂੰ ਦੇਖਿਆ ਨਹੀਂ ਗਿਆ?
ਦੇਖੋ, ਆਹ ਜਿਹੜਾ ਪਾਰਟ ਹੈਗਾ ਜਿਹੜਾ ਤੁਸੀਂ ਕੁਐਸਚਨ ਮੈਨੂੰ ਪੁੱਛਿਆ, ਇਹਦੇ ਬੇਸ 'ਤੇ ਮੈਂ ਇੱਕ ਦਰਖਾਸਤ ਮੂਵ ਕੀਤੀ ਆ। ਇੱਕ ਦਰਖਾਸਤ ਮੈਂ ਜਲੰਧਰ ਕਮਿਸ਼ਨਰੇਟ 'ਚ ਵੀ ਮੂਵ ਕਰਨੀ ਹੈ। ਪਹਿਲਾਂ ਮੈਂ ਇਹਦਾ ਆਊਟਕਮ ਦੇਖ ਲਵਾਂ ਕੀ ਹੈ, ਫਿਰ ਉਹ ਜਿਹੜੇ ਜਿਹੜੇ ਆਫਿਸਰ ਨੇ ਇਹ ਮੈਨੂੰ ਮਲਾਈਨ ਕਰਾਉਣ ਵਾਸਤੇ ਜਾਂ ਇਹੋ ਜਿਹੀ ਕੰਡੀਸ਼ਨਾਂ ਜਿਹੜੀਆਂ ਇਹੋ ਜਿਹੇ ਹਾਲਾਤ ਕ੍ਰੀਏਟ ਕਰ ਦਿੱਤੇ ਵੀ ਮੈਂ ਕੁਇਟ ਕਰ ਜਾ, ਮੈਂ ਗਿਵ ਅਪ ਕਰ ਜਾਵਾਂ। ਬਟ ਮੇਰੀ ਫੈਮਿਲੀ ਨੇ ਮੈਨੂੰ ਬਹੁਤ ਸਪੋਰਟ ਕੀਤਾ, ਮੇਰੇ ਫਾਦਰ ਸਾਹਿਬ ਵੀ ਮੈਨੂੰ ਬਹੁਤ ਸਪੋਰਟ ਕਰਦੇ ਸੀ। ਮੇਰੀ ਸਪਿਰਿਟ ਜਿਹੜੀ ਹਾਈ ਹੈ ਕਿਉਂਕਿ ਮੈਂ ਗੁਨਾਹ ਨਹੀਂ ਕੀਤਾ ਹੈ। ਇਹ ਭਾਵੇਂ ਮੈਨੂੰ ਇਹ ਅੱਜ ਦੱਸ ਦੇਣ, ਭਾਵੇਂ ਛੇ ਸਾਲਾਂ ਬਾਅਦ ਦੱਸ ਦੇਣ, ਮੈਂ ਇਹ ਗੁਨਾਹ ਨਹੀਂ ਕੀਤਾ ਹੈ। ਜੇ ਮੈਂ ਕੀਤਾ ਹੁੰਦਾ ਤਾਂ ਮੈਂ ਐਡਮਿਟ ਕਰ ਲੈਣਾ ਸੀ।
ਅੱਛਾ, ਇਹੀ ਗੱਲ ਦੇ ਉੱਤੇ ਸਵਾਲ ਹੈਗਾ ਹੈ, ਤੁਸੀਂ ਜਦ ਕਹਿ ਰਹੇ ਹੋ ਕਿ ਬਈ ਮੈਂ ਗੁਨਾਹ ਨਹੀਂ ਕੀਤਾ ਹੈਗਾ, ਤੁਸੀਂ ਉਸ ਸਮੇਂ ਕਿਉਂ ਨਹੀਂ ਆਏ ਜਿਸ ਸਮੇਂ ਇਹ ਮਸਲਾ ਜਿਹੜਾ ਭਖ ਰਿਹਾ ਸੀਗਾ, ਜਿਸ ਸਮੇਂ ਤੁਹਾਡੇ ਉੱਤੇ ਕਈ ਇਲਜ਼ਾਮ ਲੱਗੇ, ਉਸ ਸਮੇਂ ਤੁਸੀਂ ਕਿਸ ਜਗ੍ਹਾ ਤੇ ਸੀਗੇ?
ਸਤਾਰਾਂ ਦਿਨ ਸਤਾਰਾਂ ਦਿਨ ਜਿਹੜੇ ਆ ਹੋ ਚੁੱਕੇ ਸੀ ਐਪੀਸੋਡ ਨੂੰ, ਔਰ ਅਸੀਂ ਮੈਂ ਲਗਾਤਾਰ ਉੱਨੀ ਤਰੀਕ ਨੂੰ ਆਪਣਾ ਵਰਸ਼ਨ ਦਿੱਤਾ। ਮੈਨੂੰ ਦੱਸੋ ਜਿਸ ਬੰਦੇ ਨੇ ਮੇਰਾ ਪੱਖ ਜਾਣਨਾ ਸੀ ਉਹ ਕਿਹੜਾ ਬੰਦਾ ਹੈ ਜਿਹਨੇ ਮੈਨੂੰ ਪੁੱਛਿਆ ਆ ਕੇ?
ਦੱਸੋ ਮੈਨੂੰ ਕਿਹੜਾ ਬੰਦਾ ਸਤਾਰਾਂ ਦਿਨਾਂ ਦੇ ਵਿੱਚ ਇੱਕ ਵੀ ਬੰਦਾ ਪੁਲਿਸ ਆਫੀਸਰ ਜਿਹਨੇ ਤੁਹਾਨੂੰ ਸਟੇਟਮੈਂਟ ਦੇਣੀ ਸੀ, ਉਹ ਕਿਹੜਾ ਬੰਦਾ ਹੈ? ਸੋਸ਼ਲ ਮੀਡੀਆ ਨੂੰ ਸਾਈਡ ਤੇ ਕਰ ਦਿਓ। ਉੱਨੀ ਤਰੀਕ ਨੂੰ ਮੈਂ ਆਪਣਾ ਵਰਸ਼ਨ ਦਿੱਤਾ, ਮੈਂ ਲਗਾਤਾਰ ਇਹਨਾਂ ਕੋਲ ਹਾਜ਼ਰ ਸੀ, ਈਵਨ ਜਿਹੜੇ ਡਿਸਮਿਸਲ ਹੋਣ ਤੋਂ ਪਹਿਲਾਂ ਵੀ ਹਾਜ਼ਰ ਸੀ ਇੱਥੇ।
ਹੂੰ। ਹੂੰ।
ਉਸ ਤੋਂ ਬਾਅਦ ਮੈਂ ਆਪਣੀ ਜਿਹੜੀ ਆ ਜ਼ਮਾਨਤ ਜਦੋਂ ਮੈਂ ਦੇਖ ਲਿਆ ਵੀ ਇਹਨਾਂ ਨੇ ਜਿਹੜੇ ਮੇਰੇ ਦਿੱਤੇ ਬਿਆਨ ਆ ਕਿਸੇ ਨੇ ਵੈਰੀਫਾਈ ਤਾਂ ਕੀਤੇ ਨਹੀਂ, ਔਰ ਕਰਨੇ ਕਿੰਨੇ ਸੀਗੇ ਜਿਨ੍ਹਾਂ ਦੇ ਅਗੇਂਸਟ ਮੈਂ ਆ ਦਰਖਾਸਤ ਦਿੱਤੀ ਆ, ਉਹੀ ਮੇਰੀ ਪਲੀ ਆ।
ਹੂੰ।
ਹੁਣ ਮੈਂ ਇੰਨੀਆਂ ਸਫਰਿੰਗ ਝੱਲਦਾ ਪਿਆ, ਉਹ ਇਸ ਦੋ ਬੰਦਿਆਂ ਦੀ ਵਜ੍ਹਾ ਨਾਲ ਹੀ ਚੱਲਦਾ ਪਿਆ।
ਹੂੰ।
ਠੀਕ ਆ, ਪ੍ਰੈਸ਼ਰ ਆਉਂਦਾ, ਪਰਚਾ ਦਰਜ ਕਰਨਾ ਇਹਨਾਂ ਦਾ ਰਾਈਟ ਸੀ, ਇਹ ਮੈਨੂੰ ਬਿਠਾ ਕੇ ਵੀ ਕਰ ਸਕਦੇ ਸੀ।
ਹੂੰ।
ਜਦੋਂ ਮੈਂ ਇਹਨਾਂ ਦੇ ਕੋਲ ਜਾਂਦਾ ਰਿਹਾ ਸਾਰੇ ਸੀਨੀਅਰ ਅਫਸਰਾਂ ਦੇ ਕੋਲ, ਉਹ ਮੈਨੂੰ ਕਹਿ ਦਿੰਦੇ ਵੀ ਅਸੀਂ ਵੈਰੀਫਾਈ ਕਰਨਾ, ਤੁਸੀਂ ਬੈਠੋ, ਮੈਨੂੰ ਬਿਠਾ ਲੈਂਦੇ,
ਹੂੰ।
ਮੈਨੂੰ ਬਿਠਾ ਲੈਂਦੇ। ਜਦੋਂ ਤੁਸੀਂ ਮੇਰੇ ਖਿਲਾਫ ਇੱਕ ਵਨ ਸਾਈਡਡ ਕਾਰਵਾਈ ਕਰ ਹੀ ਦਿੱਤੀ ਤਾਂ ਕੀ ਮੇਰਾ ਲੀਗਲ ਰਾਈਟ ਨਹੀਂ ਹੈਗਾ ਕੋਰਟ ਨੂੰ ਜਾਣਾ?
ਹੂੰ।
ਕਿਉਂਕਿ ਜੇ ਇਹਨਾਂ ਨੇ ਮੇਰਾ ਪੱਖ ਸੁਣਨਾ ਹੁੰਦਾ ਤਾਂ ਮੇਰਾ ਪੱਖ ਸੁਣ ਕੇ ਕਿਸੇ ਡੀਏ ਲੀਗਲ ਦੀ ਓਪੀਨੀਅਨ ਲੈਂਦੇ।
ਹੂੰ।
ਦਰਖਾਸਤਾਂ ਦੇ ਉੱਤੇ ਕਿਹੜੇ ਕੀ ਬਣਦਾ ਹੈ, ਤਿੰਨ ਸੌ ਛੇ ਦੀ ਧਾਰਾ ਜੇ ਇਹ ਪੜ੍ਹਨ ਕਾਨੂੰਨੀ ਤੌਰ ਦੇ ਉੱਤੇ ਅਬੈਟਮੈਂਟ ਫॉर ਸੁਸਾਈਡ ਹੈ, ਅਬੈਟਮੈਂਟ ਦੀ ਡੈਫੀਨੇਸ਼ਨ ਇੱਕ ਸੌ ਸੱਤ ਚ ਹੈ।
ਹੂੰ।
ਮੈਂ ਆਪਣੇ ਕਿਹੜੇ ਸਵਾਰਥ ਲਈ, ਕਿਹੜੀ ਮੈਂ ਇਹਨਾਂ ਦੇ ਕੋਲੋਂ ਬੈਨੀਫਿਟ ਲੈਣਾ ਸੀ ਵੀ ਅਜਿਹੇ ਹਾਲਾਤ ਕ੍ਰੀਏਟ ਕਰਤੇ ਜਿਹਦੇ ਨਾਲ ਉਹ ਬੰਦਾ ਜੰਪ ਕਰ ਗਿਆ ਜਿਹਦੇ ਖਿਲਾਫ ਮੈਂ ਕਾਰਵਾਈ ਕੋਈ ਨਹੀਂ ਕੀਤੀ, ਜਿਹੜਾ ਮੈਨੂੰ ਜ਼ਿੰਦਗੀ 'ਚ ਕਦੀ ਮਿਲਿਆ ਹੀ ਨਹੀਂ। ਮੇਰੇ ਇਹ ਸਵਾਲ ਦਾ ਜਵਾਬ ਜਿਹੜਾ ਮੈਂ ਇਹਨਾਂ ਕੋਲ ਬਾਰ-ਬਾਰ ਲੈਣਾ ਜਾ ਕੇ, ਤੁਸੀਂ ਦੱਸ ਦਿਓ ਜੇ ਕਿਸੇ ਕੋਲ ਜਵਾਬ ਹੈਗਾ, ਜਿਹੜੇ ਲੀਡਰ ਸਾਹਿਬਾਨ ਆ ਉਹਨਾਂ ਨੂੰ ਪੁੱਛ ਲਓ, ਉਹਨਾਂ ਕੋਲ ਕੋਈ ਜਵਾਬ ਹੈਗਾ ਤਾਂ ਮੈਨੂੰ ਦੇ ਦੇਣ। ਅੱਜ ਕੱਲ੍ਹ ਮੈਂ ਵੀ ਵਿਹਲਾ ਹੀ ਹਾਂ, ਤੇ ਜੇ ਕਿਸੇ ਨੇ ਮੇਰੇ ਨਾਲ ਕੋਈ ਕੰਟੈਕਟ ਕਰਨਾ ਜਾਂ ਕੋਈ ਇਨਫੋਰਮੇਸ਼ਨ ਲੈਣੀ ਹੈ, ਕਿਉਂਕਿ ਸੋਸ਼ਲ ਮੀਡੀਆ 'ਤੇ ਬਹੁਤ ਸਾਰੀਆਂ ਗੱਲਾਂ ਹੋਈਆਂ ਮੇਰੇ ਬਾਰੇ, ਉਹਨਾਂ ਨੂੰ ਹੁਣ ਮੈਂ ਦੱਸਣਾ ਚਾਹੁੰਦਾ ਵੀ ਮੈਂ ਇੱਥੇ ਹੀ ਹਾਂ।
ਹੂੰ।
ਮੈਂ ਫਾਦਰ ਸਾਹਿਬ ਦਾ ਇੱਕੀ ਤਰੀਕ ਨੂੰ ਬਸ ਆ ਭੋਗ ਹੋ ਜਾਣਾ, ਉਸ ਤੋਂ ਬਾਅਦ ਜਿੰਨੇ ਆਉਣਾ ਮੇਰਾ ਸੂਰਿਆ ਇਨਕਲੇਵ ਹੀ ਘਰ ਆ, ਜਿਹਦੀਆਂ ਫੋਟੋਆਂ ਜਿਹੜੀਆਂ ਵਾਇਰਲ ਹੋਈਆਂ ਸੀ, ਉੱਥੇ ਆ ਕੇ ਮੇਰੇ ਨਾਲ ਗੱਲ ਕਰ ਸਕਦੇ ਆ।
ਹੂੰ। ਹੂੰ। ਅੱਛਾ, ਆਖਰੀ ਸਵਾਲ ਹੈ ਮੇਰਾ, ਤੁਹਾਨੂੰ ਕੀ ਲੱਗਦਾ ਜੋ ਤੁਹਾਡੇ ਉੱਤੇ ਕਾਰਵਾਈ ਹੋਈ ਉਸ ਦੇ ਵਿੱਚ ਪੋਲੀਟੀਕਲ ਪ੍ਰੈਸ਼ਰ ਕਿੰਨਾ ਕੁ ਹੋਵੇਗਾ, ਜੇ ਹੋਇਆ ਹੈ ਤੇ ਕੀ ਉਹ ਕਾਰਵਾਈ ਪੋਲੀਟੀਕਲ ਪ੍ਰੈਸ਼ਰ ਹੇਠ ਹੀ ਹੋਈ ਹੈ ਜਾਂ ਫਿਰ ਕੋਈ ਹੋਰ ਵੀ ਕਾਰਨ ਸੀਗਾ?
ਦੇਖੋ, ਜਿਹੜਾ ਇਹ ਸਵਾਲ ਆ ਤੁਸੀਂ, ਇਹਦੇ ਮਲਟੀਪਲ ਕਾਰਨ ਨੇ। ਇਹਦੀ ਇਨਐਫੀਸ਼ੀਐਂਸੀ ਆਫ ਪੁਲਿਸ ਆਫੀਸਰਸ ਵੀ ਆ ਜਿਹੜੇ ਉਸ ਸਮੇਂ ਮੌਜੂਦਾ ਉੱਥੇ ਸੀਗੇ। ਲੋਕਾਂ ਨੇ ਜਦੋਂ ਅਗਰੈਸ਼ਨ 'ਚ ਹੁੰਦੇ ਆ, ਜਦੋਂ ਕੋਈ ਇਹੋ ਜਿਹਾ ਇੰਸੀਡੈਂਟ ਹੋ ਜਾਂਦਾ, ਲੋਕਾਂ ਨੇ ਇਹ ਚੀਜ਼ਾਂ ਕਹਿਣੀਆਂ ਹੀ ਹੁੰਦੀਆਂ। ਅਸੀਂ ਤਾਂ ਕਾਨੂੰਨ ਨੂੰ ਫੋਲੋ ਕਰਨਾ ਕਿ ਪ੍ਰੈਸ਼ਰ ਨੂੰ ਫੋਲੋ ਕਰਨਾ? ਅਸੀਂ ਪ੍ਰੈਸ਼ਰ ਨੂੰ ਫੋਲੋ ਨਹੀਂ ਕਰਨਾ ਵੀ ਪ੍ਰੈਸ਼ਰ ਇੰਨਾ ਕੁ ਵੱਧ ਗਿਆ ਤੇ ਆਹ ਕਰ ਦਿਓ, ਇੰਨਾ ਕੁ ਘੱਟ ਗਿਆ ਤੇ ਆਹ ਕਰ ਦਿਓ।
ਹੂੰ।
ਅਸੀਂ ਲਾਅ ਨੂੰ ਫੋਲੋ ਕਰਨਾ। ਜਿਸ ਬੰਦੇ ਨੂੰ ਲਾਅ ਦੀ ਨੌਲੇਜ ਹੀ ਨਹੀਂ ਸੀ, ਉਹਦੀ ਇਨਐਫੀਸ਼ੀਐਂਸੀ, ਇਨਏਬਿਲਿਟੀ ਦੇ ਨਾਲ ਮੈਂ ਇੱਥੇ ਤੱਕ ਪਹੁੰਚਿਆ। ਇਸੇ ਕਰਕੇ ਮੈਂ ਆਹ ਦਰਖਾਸਤ ਦਿੱਤੀ ਆ।
ਹੂੰ।
ਔਰ ਹੋਰ ਵੀ ਆਫੀਸਰ ਹੈਗੇ ਆ, ਜਿਹੜੇ ਜਿਹੜੇ ਆਫੀਸਰ ਹੈਗੇ ਆ, ਮੈਂ ਉਹਨਾਂ ਦਾ ਲੇਟਰ ਔਨ ਬਾਅਦ ਚ ਦੱਸੂਗਾ।
ਹੂੰ।
ਬਟ ਹਾਲ ਦੀ ਘੜੀ ਜਿਹੜਾ ਇਨੀਸ਼ੀਅਲ ਲੈਵਲ ਦੇ ਉੱਤੇ ਜਿਹੜੀ ਇਹਨੇ ਬੰਦਿਆਂ ਦੀ ਪ੍ਰਾਈਮ ਡਿਊਟੀ ਬਣਦੀ ਸੀ, ਕਿਉਂਕਿ ਜਦੋਂ ਤੁਸੀਂ ਪਰਚਾ ਦਰਜ ਕਰ ਦਿੰਦੇ ਕਿਸੇ ਬੰਦੇ ਦੇ ਖਿਲਾਫ, ਉਹਦੇ ਸਾਰੇ ਰਾਈਟ ਤੁਸੀਂ ਖਤਮ ਕਰ ਦਿੰਦੇ, ਉਹਦੇ ਸਾਰੇ ਰਾਈਟ ਖਤਮ ਕਰ ਦਿੰਦੇ।
ਹੂੰ। ਹੂੰ।
ਜਦੋਂ ਉਹ ਆਰ ਟੀ ਆਈ 'ਚ ਕੋਈ ਇਨਫੋਰਮੇਸ਼ਨ ਪਾਉਂਦਾ, ਇਹਦੇ ਨਾਲ ਕੇਸ ਦੀ ਤਫਤੀਸ਼ ਪ੍ਰਭਾਵਿਤ ਹੋ ਸਕਦੀ ਹੈ, ਜੋ ਕੋਰਟ 'ਚ ਜਾਊਗਾ ਇਹ ਦੋਸ਼ੀ ਆ ਜੀ। ਜਿੰਨੀ ਦੇਰ ਤੱਕ ਤਾਂ ਉਹਦੇ ਖਿਲਾਫ ਚਾਰਜ ਸ਼ੀਟ ਹੀ ਨਹੀਂ ਹੁੰਦੀ, ਉਹਦੇ ਖਿਲਾਫ ਦੋਸ਼ ਹੀ ਸਾਬਤ ਨਹੀਂ ਹੁੰਦਾ, ਉਨੀ ਦੇਰ ਤੱਕ ਦੋਸ਼ੀ ਕਿੱਦਾਂ ਬਣ ਗਿਆ ਉਹ? ਇਹਨਾਂ ਬੰਦਿਆਂ ਨੇ, ਜਿਹੜੇ ਬੰਦਿਆਂ ਨੇ ਵੈਰੀਫਾਈ ਕਰਨਾ ਸੀ, ਸਤਾਰਾਂ ਦਿਨ ਤਾਂ ਸੀਗੇ ਇਹਨਾਂ ਕੋਲ ਪਰਚਾ ਦਰਜ ਕਰਨ ਤੋਂ ਪਹਿਲਾਂ, ਵੀਹ ਦਿਨ ਜਿਹੜੇ ਸੀਗੇ ਜਲੰਧਰ ਕਮਿਸ਼ਨਰ ਕਮਿਸ਼ਨਰੇਟ ਕੋਲ ਸੀਗੇ। ਜਿਹੜਾ ਇਹਨਾਂ ਨੇ ਮੇਰੀ ਡਿਸਮਿਸਲ ਕੀਤੀ ਆ, ਉਹ ਵੀ ਗਲਤ ਕੀਤੀ ਆ, ਉਹ ਵੀ ਕਾਨੂੰਨ ਅਨੁਸਾਰ ਨਹੀਂ ਹੈਗੀ। ਇਹ ਆਪਣਾ ਅਗਰੈਸ਼ਨ ਜੋ ਮਰਜ਼ੀ ਕੱਢੀ ਜਾਣ ਮੇਰੇ ਪ੍ਰਤੀ। ਮੈਂ ਕਿਸੇ ਬੰਦੇ ਵਾਸਤੇ ਪੇਸ਼ ਹੋ ਕੇ ਬੇਕਸੂਰ ਹੁੰਦਾ ਹੋਇਆ ਜੇਲ੍ਹ 'ਚ ਕਿਉਂ ਜਾਵਾਂ? ਹਾਂ, ਮੈਨੂੰ ਹੁਣ ਵੀ ਦੱਸ ਦੇਣ ਵੀ ਮੇਰੇ ਖਿਲਾਫ ਆਹ ਐਲੀਗੇਸ਼ਨ ਹੈਗਾ, ਮੈਂ ਪਬਲਿਕਲੀ ਸਾਰਿਆਂ ਕੋਲ ਮੰਨ ਜਾਊਗਾ ਵੀ ਹਾਂਜੀ ਇੱਥੇ ਮੇਰੀ ਗਲਤੀ ਹੈ। ਮੈਨੂੰ ਹੁਣ ਵੀ ਦੱਸ ਦੇਣ ਜਿਹੜੇ ਤਫਤੀਸ਼ੀ ਅਫਸਰ ਆ ਵੀ ਤੁਹਾਡੀ ਇੱਥੇ ਗਲਤੀ ਮੰਨਦੀ ਹੈ, ਤੇ ਮੈਂ ਪਬਲਿਕਲੀ ਮੰਨ ਜਾਂਦਾ ਵੀ ਮੇਰੀ ਗਲਤੀ ਹੈ। ਹੋਰ ਦੱਸੋ।
ਠੀਕ ਹੈ, ਸ਼ੁਕਰੀਆ ਜੀ, ਤੁਸੀਂ ਸਮਾਂ ਦਿੱਤਾ। ਬਿਲਕੁਲ ਸਾਬਕਾ ਐਸਐਚਓ ਨਵਦੀਪ ਸਿੰਘ ਹੋਰੀ ਨੇ, ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਹੈ। ਮਾਮਲਾ ਹੁਣ ਲਗਾਤਾਰ ਜਿਹੜਾ ਹੈਗਾ ਉਹ ਵਧੇਗਾ, ਕਿਉਂਕਿ ਇਹਨਾਂ ਵੱਲੋਂ ਜੋ ਖੁਲਾਸੇ ਕੀਤੇ ਜਾ ਰਹੇ ਨੇ ਉਸ ਨੂੰ ਲੈ ਕੇ ਕਈ ਗੱਲਾਂ ਹੁਣ ਨਿਕਲ ਕੇ ਸਾਹਮਣੇ ਆਉਣਗੀਆਂ। ਹੁਣ ਦੇਖਣਾ ਇਹ ਹੋਵੇਗਾ ਕਿ ਅੱਗੇ ਜਾ ਕੇ ਇਹ ਮਾਮਲਾ ਕਿਹੜਾ ਰੁੱਖ ਪਕੜਦਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।